ਪਿਛਲੇ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਜਦੋਂ ਮੋਹਾਲੀ ਦੇ ਵਾਈਪੀਐਸ ਚੌਂਕ ਤੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ, ਉਹਨਾਂ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਪੋਰਟ ਮਿਲ ਰਹੀ ਹੈ, ਕਿ ਬਾਕੀ ਬੰਦੀ ਸਿੰਘਾਂ ਨੂੰ ਵੀ ਮਿਲ ਰਹੀ ਹੈ?
ਇਕੱਲੇ ਰਾਜੋਆਣੇ ਦਾ ਕਰ ਰਹੇ ਨੇ, ਰਾਜੋਆਣੇ ਦਾ ਵੀ ਕੀ ਕਰਨਗੇ ਸਪੋਰਟ? ਉਹ ਉਹ ਰਾਜੋਆਣਾ ਕਿਹੜਾ ਉਹਨਾਂ ਦੀ ਮੰਨ ਰਿਹਾ ਹੈਗਾ। ਸੋ ਬਲਵੰਤ ਸਿੰਘ ਰਾਜੋਆਣੇ ਦਾ ਬਹੁਤ ਟੇਢਾ ਜਿਹਾ ਕੇਸ ਹੈ, ਜਗਤਾਰ ਸਿੰਘ ਹਵਾਰੇ ਦਾ, ਜਗਤਾਰ ਸਿੰਘ ਤਾਰੇ ਦਾ ਤੇ ਪਰਮਜੀਤ ਸਿੰਘ ਭਿਉਰੇ ਦਾ। ਸਰਕਾਰ ਨੂੰ ਚਾਹੀਦਾ ਵੀ ਦੇਖੋ ਇੰਨੇ ਸਾਲ ਹੋ ਗਏ, ਘੱਟੋ ਘੱਟ ਪਰੋਲ ਤਾਂ ਦੇ ਦੇਣ।
ਪਰ ਸਰਬੱਤ ਖਾਲਸਾ ਨੇ ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾਇਆ ਹੈ।
ਨਹੀਂ ਬਣਾਇਆ ਤਾਂ ਹੈ ਨਾ, ਹੁਣ ਜਦ ਤੱਕ ਆਪਾਂ ਉੱਥੇ ਜਾ ਕੇ ਆਪਣਾ ਕਬਜ਼ਾ ਨਹੀਂ ਲੈਂਦੇ ਉਦੋਂ ਤੱਕ ਤਾਂ ਕੋਈ ਫਾਇਦਾ ਹੀ ਨਹੀਂਗਾ। ਉਹਨਾਂ ਦਾ ਜਿਹੜਾ ਐਕਟਿੰਗ ਜਥੇਦਾਰ ਹੈ ਉਹ ਹੈਗਾ ਧਿਆਨ ਸਿੰਘ ਮੰਡ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਉਹ ਤਨਖਾਹੀਆ ਕਰਾਰ ਦਿੱਤੇ ਹੋਏ ਨੇਗੇ। ਜਦੋਂ ਉਹ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਤੇ ਹੋਰ ਤੁਹਾਡੇ ਕੋਲ ਥੋੜੇ ਨੇ, ਕਿਸੇ ਹੋਰ ਨੂੰ ਜਥੇਦਾਰ ਲਾ ਦੋ। ਤੇ ਦਿਨ ਰਾਤ ਬਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ।
Kaumi Insaaf Morcha ਨੂੰ ਲੈ ਕੇ ਕਈ ਵਾਰੀ ਚਰਚਾ ਚੱਲਦੀ ਹੈ ਕਿ Kaumi Insaaf Morcha ਮੋਹਾਲੀ ਦੇ ਵਿੱਚ ਜਿਹੜਾ ਲੱਗਿਆ ਹੋਇਆ ਉਹ ਲੀਡਰਲੈਸ ਹੈ।
ਮੋਰਚਾ ਸਾਂਭਣਾ ਕੋਈ ਛੋਟੀ ਗੱਲ ਨਹੀਂ, ਇਹ ਤਾਂ ਮੋਰਚਾ ਲਾ ਕੇ ਆਪਣੇ ਆਪਣੇ ਘਰਾਂ ਨੂੰ ਬਹਿ ਗਏ। ਮੋਰਚਾ ਲੰਬਾ ਵੀ ਚੱਲ ਸਕਦਾ, ਹੁਣ ਚੱਲੇ ਹੀ ਆ ਢਾਈ ਸਾਲ ਹੋ ਗਏ। ਹੁਣ ਆਪ ਕਹਿੰਦੇ ਨੇ ਵੀ ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਲੰਬਾ ਮੋਰਚਾ ਚੱਲ ਜੂਗਾ। ਸੋ ਇਹ ਤਾਂ ਚਲੇ ਗਏ, ਆਪਣੇ ਆਪਣੇ ਘਰਾਂ ਨੂੰ ਬਹਿ ਗਏ। ਜਦੋਂ ਉਹਨਾਂ ਨੂੰ ਫੋਨ ਕਰੋ ਇੱਕੇ ਗੱਲ ਹੁੰਦੀ ਆ ਉਹਨਾਂ ਦੀ, ਭਾਊ ਜੀ ਅਸੀਂ ਵੀ ਆਪਣੇ ਬੱਚੇ ਦੇਖਣੇ ਆ। ਫਿਰ ਜੇ ਤੁਸੀਂ ਆਪਣੇ ਬੱਚੇ ਦੇਖਣੇ ਆ ਉਰੇ ਸਾਨੂੰ ਬਿਠਾਇਆ ਕਿਉਂ ਸੀਗਾ? ਦੇਖੋ, ਸੁਪਰੀਮ ਕੋਰਟ ਦੇ ਵਿੱਚ ਤਾਂ ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਨਹੀਂ ਹੈਗਾ। ਕ੍ਰੈਡਿਟ ਵਾਰ ਹੀ ਕਹਿ ਲਓ ਇਹਨੂੰ, ਹੋਰ ਕੀ ਹੈ। ਉਹ ਕਹਿੰਦਾ ਮੈਂ ਜਥੇਦਾਰ ਦੇ ਨੇੜੇ ਆ, ਉਹ ਕਹਿੰਦਾ ਮੈਂ ਜਥੇਦਾਰ ਦੇ ਨੇੜੇ ਆ। ਜਿਹੜਾ ਜਾਂਦਾ ਆਪਣਾ ਹੀ ਦੱਸਦਾ ਵੀ ਮੈਂ ਹੀ ਕਰ ਰਿਹਾ ਜੋ ਕੁਝ ਕਰ ਰਿਹਾ, ਬਾਕੀ ਦੂਜਾ ਕੁਝ ਨਹੀਂ ਕਰ ਰਿਹਾ ਹੈਗਾ। ਉਹਦੇ ਕੋਲ ਤਾਂ ਸਹੀ ਗੱਲ ਹੀ ਨਹੀਂ ਪਹੁੰਚ ਰਹੀ। ਜੇ ਮੋਰਚਾ ਦੋ ਫਾੜ ਹੈ, ਤਿੰਨ ਫਾੜ ਹੈ, ਤਾਂ ਹੀ ਤਾਂ ਹਾਲਤ ਹੋਏ ਨਹੀਂ ਹੈ ਇਹ ਮੋਰਚੇ ਦੀ। ਆਪ ਹੀ ਅਸੀਂ ਗੱਲਾਂ ਕਰਦੇ ਹਾਂ ਵੀ ਰੱਬੇ ਇਹਦੇ ਉਸ ਨੀਲੀ ਛਤਰੀ ਵਾਲੇ ਤੇ ਹੈ, ਇਹਨਾਂ ਦੇ ਵੱਸ ਦਾ ਕੁਝ ਹੈ ਨਹੀਂਗਾ। ਲਖਵਿੰਦਰ ਸਿੰਘ ਲੱਖਾ ਹੋਰ ਪਾਸੇ ਜ਼ਰੂਰ ਚਲੇ ਜਾਊਗਾ, ਕਿਸੇ ਸਿਆਸੀ ਰੈਲੀ ਆ ਉੱਥੇ ਚਲੇ ਜਾਊਗਾ। ਜੇ ਉਹ ਇੱਥੇ ਆ ਕੇ ਸੰਗਤਾਂ ਨੂੰ ਕਹਦੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦਿਨ ਰਾਤ ਸਾਡੇ ਲਈ ਬੈਠੇ ਹੋ, ਕਿੰਨਾ ਵੱਡਾ ਹੌਸਲਾ ਮਿਲਦਾ ਗਾ। ਉਹ ਤਿੰਨਾਂ ਦੇ ਵਿੱਚੋਂ ਕੋਈ ਨਹੀਂ ਆਇਆ ਹੈਗਾ, ਨਾ ਸ਼ਮਸ਼ੇਰ ਸਿੰਘ ਆਇਆ, ਨਾ ਲਖਵਿੰਦਰ ਸਿੰਘ ਆਇਆ, ਨਾ ਹੀ ਗੁਰਮੀਤ ਸਿੰਘ ਆਇਆ। ਨਿਹੰਗ ਸਿੰਘ ਹੈ, ਉਹ ਕਹਿੰਦੇ ਸਾਨੂੰ ਘੋੜੇ ਨਹੀਂ ਰਾਸ਼ਨ ਮਿਲ ਜੇ, ਹੁਣ ਪੈਸਾ ਤਾਂ ਆ ਨਹੀਂ ਰਿਹਾ। ਨੌਜਵਾਨ ਕੀ ਕਰਨਗੇ ਜਦੋਂ ਇੱਕ ਬੰਦਾ ਅੰਦਰ ਜੇਲ੍ਹ 'ਚ ਫਸ ਜਾਂਦਾ ਗਾ ਤੇ ਉਹਨੂੰ ਕੋਈ ਮਿਲਣ ਤਾਂ ਜਾਂਦਾ ਨਹੀਂਗਾ।
ਸਤਿ ਸ਼੍ਰੀ ਅਕਾਲ, ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪਹੁੰਚੇ ਹਾਂ Kaumi Insaaf Morcha ਮੋਹਾਲੀ ਦੇ ਵਿੱਚ। ਪਿਛਲੇ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਜਦੋਂ ਮੋਹਾਲੀ ਦੇ ਵਾਈਪੀਐਸ ਚੌਂਕ ਤੇ Kaumi Insaaf Morcha ਲੱਗਿਆ ਹੋਇਆ ਹੈ। ਇਸ ਮੋਰਚੇ ਦਾ ਮਕਸਦ ਬੰਦੀ ਸਿੰਘਾਂ ਦੀ ਰਿਹਾਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਦੀ ਮੰਗ ਵੀ ਮੋਰਚੇ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਅੱਜ ਗੱਲਬਾਤ ਕਰਨੀ ਹੈ ਕਿ ਦੋ ਸਾਲਾਂ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਉਤਾਰ ਚੜ੍ਹਾਅ ਮੋਰਚੇ ਦੇ ਵਿੱਚ ਆਏ ਨੇ ਤੇ ਹੁਣ ਅਗਲੀ ਰਣਨੀਤੀ Kaumi Insaaf Morcha ਦੀ ਕੀ ਹੋਏਗੀ। ਸਾਡੇ ਨਾਲ ਤਾਲਮੇਲ ਕਮੇਟੀ ਦੇ ਮੈਂਬਰ ਨੇ, Kaumi Insaaf Morcha ਦੀ ਤਾਲਮੇਲ ਕਮੇਟੀ ਦੇ ਮੈਂਬਰ ਬਲਜੀਤ ਸਿੰਘ ਭਾਊ ਨੇ, ਜਿਹੜੇ ਖੁਦ ਵੀ ਬੰਦੀ ਸਿੰਘ ਰਹੇ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਦੋ ਸਾਲ ਤੋਂ ਜ਼ਿਆਦਾ ਦਾ ਸਮਾਂ, ਢਾਈ ਸਾਲ ਹੋ ਗਏ, ਸਬਰ ਕਦ ਤੱਕ ਬੈਠੇ ਰਹੋਗੇ?
ਢਾਈ ਸਾਲ ਹੋ ਗਏ ਜੀ। ਦੇਖੋ, ਬੈਠਣ ਦਾ ਤਾਂ ਕੁਛ ਤੁਹਾਨੂੰ ਹਜੇ ਪੱਕਾ ਕਹਿ ਨਹੀਂ ਸਕਦੇ। ਸਾਡੀ ਜਿਹੜੀ ਬੈਠਣ ਦੀ ਐ ਵੀ ਜਦੋਂ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ, ਉਹ ਚਾਹੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਜਾਣ, ਸਾਨੂੰ ਜੇ ਉਦੋਂ ਤੱਕ ਬੈਠਣਾ ਪੈ ਗਿਆ ਉਦੋਂ ਤੱਕ ਬੈਠੇ ਹਾਂ ਜੀ ਅਸੀਂ।
ਹੂੰ
ਸਾਡਾ ਮੇਨ ਹੁਣ ਇਹੀ ਹੈ ਵੀ ਇਲੈਕਸ਼ਨ ਜਦੋਂ ਆਊਗੀ ਇਹ ਉਦੋਂ ਹੀ ਕੋਈ ਨਾ ਕੁਛ ਕਾਰਵਾਈ ਕਰਨਗੇ। ਸੋ ਇਲੈਕਸ਼ਨ ਦੋ ਹਜ਼ਾਰ ਸਤਾਈ ਜੀ ਹੋਣੀ ਹੈ ਤੇ ਉਦੋਂ ਤੱਕ ਅਸੀਂ ਬੈਠਾਂਗੇ, ਕੋਈ ਗੱਲ ਨਹੀਂ। ਹਾਂਜੀ।
ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀ, ਸ਼ਾਇਦ ਕੌਮੀ ਇਨਸਾਫ ਮੋਰਚਾ ਨਾਲੋਂ ਵੀ ਜ਼ਿਆਦਾ ਗਿਣਤੀ ਸੀ।
ਬਿਲਕੁਲ।
ਸਰਕਾਰ ਨੇ ਉਹਨਾਂ ਨੂੰ ਧੱਕੇ ਨਾਲ ਚੱਕਿਆ।
ਹਾਂਜੀ ਹਾਂਜੀ।
ਕੌਮੀ ਇਨਸਾਫ ਮੋਰਚਾ ਤੇ ਵੀ ਇਸ ਤਰੀਕੇ ਦੀ ਕਾਰਵਾਈ ਪੰਜਾਬ ਸਰਕਾਰ ਕਰ ਸਕਦੀ ਹੈ?
ਨਹੀਂ ਨਹੀਂ, ਇਹ ਪਹਿਲੀ ਗੱਲ ਤਾਂ ਇਹ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਨਹੀਂਗਾ, ਇਹ ਹੈਗਾ ਸੀਟੀ ਆਪਣਾ ਚੰਡੀਗੜ੍ਹ ਦੇ ਅੰਡਰ।
ਹੂੰ
ਚੰਡੀਗੜ੍ਹ ਦੀ ਪ੍ਰਸ਼ਾਸਨ ਨੇ ਸੁਪਰੀਮ ਕੋਰਟ ਦੇ ਵਿੱਚ ਹਲਫੀਆ ਬਿਆਨ ਦਿੱਤਾ ਹੋਇਆ ਹੈਗਾ ਵੀ ਸਾਨੂੰ ਇਹਨਾਂ ਤੋਂ ਕੋਈ ਖਤਰਾ ਨਹੀਂ, ਕਿਉਂਕਿ ਹਾਈ ਕੋਰਟ ਸਾਡੇ ਤੇ ਸਖਤ ਹੋ ਗਈ ਸੀਗੀ।
ਹੂੰ ਹੂੰ
ਉਹ ਚਾਹੁੰਦੇ ਸੀ ਵੀ ਚਾਹੇ ਸਾਨੂੰ ਮਿਲਟਰੀ ਲਾਣੀ ਪਵੇ ਵੀ ਅਸੀਂ ਇਹਨਾਂ ਨੂੰ ਇੱਥੋਂ ਆਪਣਾ ਚੁਕਾਵਾਂਗੇ। ਤਾਂ ਪੰਜਾਬ ਸਰਕਾਰ ਉਦੋਂ ਇਲੈਕਸ਼ਨ ਹੋਣੀ ਸੀ, ਡਰਦੀ ਸੁਪਰੀਮ ਕੋਰਟ ਪਹੁੰਚ ਗਈ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇੱਥੇ ਫੇਰ ਬਰਗਾੜੀ ਵਾਲਾ ਕੰਮ ਨਾ ਹੋ ਜੇ, ਮਹਾਰਾਜ ਸਾਹਿਬ ਦੀ ਹਨਾ ਬਿਰਾਜਮਾਨ ਨੇ।
ਹੂੰ
ਸੋ ਉਹ ਸਾਡੇ ਹੱਕ 'ਚ ਉਹਨਾਂ ਨੇ ਬਿਆਨ ਦੇਤਾ ਸੁਪਰੀਮ ਕੋਰਟ ਨੇ ਵੀ ਠੀਕ ਆ, ਇਹ ਬੈਠੇ ਨੇ ਬੈਠੇ ਰਹਿਣ ਦੋ। ਹਲਫੀਆ ਬਿਆਨ ਐਸਐਸਪੀ ਚੰਡੀਗੜ੍ਹ ਨੇ ਦਿੱਤਾ ਵੀ ਸਾਨੂੰ ਕੋਈ ਸਮੱਸਿਆ ਨਹੀਂ ਗੀ, ਬੈਠੇ ਨੇ ਬੈਠੇ ਰਹਿਣ ਦੇ, ਚੰਡੀਗੜ੍ਹ ਦਾ ਏਰੀਆ ਵੀ ਅਸੀਂ ਇਹਨਾਂ ਨੂੰ ਕੋਈ ਉਹ ਨਹੀਂ ਕਰਦੇ ਹੈਗੇ, ਨਾ ਇਹ ਸਾਨੂੰ ਤੰਗ ਕਰਦੇ ਨੇਗੇ।
ਹੂੰ
ਸੋ ਸਾਡਾ ਤਾਂ ਸੁਪਰੀਮ ਕੋਰਟ ਵੱਲੋਂ ਇੱਕ ਤਰ੍ਹਾਂ ਦਾ ਸਾਨੂੰ ਉਹ ਹੈ ਦਿੱਤਾ ਹੋਇਆ ਵੀ ਤੁਸੀਂ ਕਿਸੇ ਤਰ੍ਹਾਂ ਦਾ ਉਹ ਨਹੀਂ ਇੱਥੋਂ ਚੱਕਣਾ ਹੈਗਾ, ਨਾ ਸਾਨੂੰ ਪੰਜਾਬ ਸਰਕਾਰ ਚੁਕਾ ਸਕਦੀ।
ਤੁਹਾਨੂੰ ਸੁਪਰੀਮ ਕੋਰਟ ਦੇ ਵੱਲੋਂ ਅਥਾਰਟੀ ਮਿਲੀ ਹੋਈ ਹੈ ਕਿ ਤੁਸੀਂ ਬੈਠ ਸਕਦੇ ਹੋ।
ਅਥਾਰਟੀ, ਹਾਂਜੀ ਹਾਂਜੀ, ਬੈਠਣ ਦੀ।
ਤੁਸੀਂ ਦੋ ਹਜ਼ਾਰ ਸਤਾਈ ਇਲੈਕਸ਼ਨਸ ਦਾ ਜ਼ਿਕਰ ਕੀਤਾ ਹੈ, ਤੁਹਾਨੂੰ ਪੂਰੀ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਤੱਕ ਕੋਈ ਨਾ ਕੋਈ ਹੱਲ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਰੇਗੀ?
ਹਾਂਜੀ, ਕਿਉਂਕਿ ਹੁਣ ਜਿਹੜੀ ਗੇਮ ਹੈ ਦੇਖੋ, ਸੁਪਰੀਮ ਕੋਰਟ ਤੋਂ ਵੀ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਦੇ ਹੱਥਾਂ 'ਚ ਆ ਗਈ।
ਹੂੰ
ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਪਿੱਛੇ ਜੇ ਸੁਪਰੀਮ ਕੋਰਟ ਨੇ ਬਲਵੰਤ ਸਿੰਘ ਰਾਜੋਆਣੇ ਦੀ ਫਾਈਲ ਦਾ ਸਪਸ਼ਟ ਹੀ ਕਹਿਤਾ ਸੀਗਾ ਵੀ ਇਹਦਾ ਜਾਂ ਗ੍ਰਹਿ ਮੰਤਰਾਲਾ ਜੋ ਫੈਸਲਾ ਕਰਦਾ ਸਾਨੂੰ ਮਨਜ਼ੂਰ ਹੈ।
ਹੂੰ
ਸਮਝ ਲਓ ਇੱਕ ਤਰ੍ਹਾਂ ਦਾ ਫਾਈਲ ਉਹਨਾਂ ਦੇ ਪਾਲੇ 'ਚ ਸਿੱਟਤੀ ਉਹਨਾਂ ਨੇ।
ਹੂੰ
ਹੁਣ ਸਿਆਸੀ ਲੀਡਰ ਇਹ ਤੁਹਾਨੂੰ ਪਤਾ ਵੋਟਾਂ ਦੇ ਨੇੜੇ ਆ ਕੇ ਬਹੁਤ ਕੁਛ ਵਾਅਦੇ ਵੱਡੇ ਕਰ ਜਾਂਦੇ ਆ। ਉਦੋਂ ਅਸੀਂ ਇਹੀ ਗੱਲ ਰੱਖਾਂਗੇ ਵੀ ਅਸੀਂ ਤਾਂ ਤਾਂ ਇੱਥੋਂ ਉੱਠਾਂਗੇ, ਨਹੀਂ ਤੁਹਾਡੇ ਖਿਲਾਫ ਅਸੀਂ ਪ੍ਰਚਾਰ ਕਰਾਂਗੇ ਵੱਖ-ਵੱਖ ਪਿੰਡਾਂ 'ਚ ਜਾ ਕੇ।
ਹੂੰ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰੀਏ, ਉਹਨਾਂ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਪੋਰਟ ਮਿਲ ਰਹੀ ਹੈ, ਕਿ ਬਾਕੀ ਬੰਦੀ ਸਿੰਘਾਂ ਨੂੰ ਵੀ ਮਿਲ ਰਹੀ ਹੈ?
ਨਹੀਂ ਨਹੀਂ, ਇਕੱਲੇ ਰਾਜੋਆਣੇ ਦਾ ਕਰ ਰਹੇ ਨੇ। ਰਾਜੋਆਣੇ ਦਾ ਵੀ ਕੀ ਕਰਨਗੇ ਸਪੋਰਟ? ਉਹ ਉਹ ਰਾਜੋਆਣਾ ਕਿਹੜਾ ਉਹਨਾਂ ਦੀ ਮੰਨ ਰਿਹਾ ਹੈਗਾ?
ਹੂੰ
ਉਹਨੇ ਫਾਂਸੀ ਦੀ ਸਜ਼ਾ ਹੋਈ ਹੋਈ ਹੈ ਰਾਜੋਆਣਾ ਨੂੰ, ਉਹਨੇ ਅਪੀਲ ਨਹੀਂ ਦਾਖਲ ਕੀਤੀ। ਉਹਨਾਂ ਨੇ ਜ਼ੋਰ ਲਾ ਲਿਆ ਵੀ ਤੂੰ ਅਪੀਲ ਦਾਖਲ ਕਰ ਦੇ ਵੀ ਤੇਰੀ ਉਮਰ ਕੈਦ 'ਚ ਬਦਲ ਕੇ ਅਸੀਂ ਨਾਲ ਦੀ ਨਾਲ ਕਢਾ ਲਾਂਗੇ ਤੈਨੂੰ, ਇਸੇ ਇਹੀ ਰਾਹ ਬਣਦਾ ਗਾ। ਉਹ ਕਹਿੰਦਾ ਨਾ ਮੈਂ ਤਾਂ ਫਾਂਸੀ ਤੇ ਚੜੂੰਗਾ, ਮੈਂ ਅੜ ਗਿਆ ਅੜ ਗਿਆ। ਉਹਨਾਂ ਨੇ ਕਿਸੇ ਦੀ ਨਹੀਂ ਮੰਨੀ। ਇਸ ਫਿਰ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹਨੇ ਆਪਣੇ ਵੱਲੋਂ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ ਉਹਦੇ ਹੱਕ 'ਚ।
ਹੂੰ
ਉਹਨੇ ਤਾਂ ਬਹੁਤ ਰੋਕਿਆ, ਉਹ ਕੈਂਸਲ ਹੋ ਗਈ।
ਸੋ ਬਲਵੰਤ ਸਿੰਘ ਰਾਜੋਆਣਾ ਦਾ ਬਹੁਤ ਟੇਢਾ ਜਿਹਾ ਕੇਸ ਹੈ। ਉਹ ਚਾਹੁੰਦਾ ਨਹੀਂ ਹੈਗਾ ਵੀ ਮੈਂ ਕੋਈ ਇਹਨਾਂ ਦੇ ਥੱਲੇ ਲੱਗਾ ਜਾਂ ਮੈਂ ਪਟੀਸ਼ਨ ਹਾਈ ਕੋਰਟ ਜਾਂ ਕਿਤੇ ਸੁਪਰੀਮ ਕੋਰਟ ਪਾਵਾਂ ਵੀ ਮੈਨੂੰ ਮਾਫ ਕਰ ਦਿਓ।
ਹੂੰ ਪਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕਰਦੇ ਵੀ ਨਜ਼ਰ ਆਉਂਦੇ ਨੇ, ਉਹਨਾਂ ਨੇ
ਉਹਦਾ ਕਹਿੰਦਾ ਮੈਨੂੰ ਫਾਂਸੀ ਦਿਓ। ਕਰਦੇ ਨੇ ਸਪੋਰਟ, ਕਰੀ ਜਾਣ। ਹਾਂ ਚਲੋ, ਸਾਨੂੰ ਸਾਨੂੰ ਕੋਈ ਉਹ ਨਹੀਂ, ਅਸੀਂ ਤਾਂ ਦੇਖੋ ਸਾਨੂੰ ਸਾਰੇ ਇੱਕ ਨੇਗੇ ਜੀ।
ਹੂੰ
ਕਰਦੇ ਨੇ ਸਪੋਰਟ, ਜਿਹਦੇ ਮਰਜ਼ੀ ਕਰੀ ਜਾਣ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ। ਅਸੀਂ ਤਾਂ ਇੱਥੇ ਵੀ ਉਹਦੇ ਨਾਲ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ, ਬਲਵੰਤ ਸਿੰਘ ਰਾਜੋਆਣੇ ਦੀ ਲੱਗੀ ਹੋਈ ਹੈ, ਸਤਿਕਾਰ ਕਰਦੇ ਹਾਂ ਅਸੀਂ, ਬਹੁਤ ਵੱਡੀ ਕੁਰਬਾਨੀ ਹੈ ਹਨਾ। ਚਲੋ ਕਰਦੇ ਨੇ ਸਪੋਰਟ, ਕਰੀ ਜਾਣ, ਸਾਨੂੰ ਕਿਹਦੇ ਨਾਲ ਕੋਈ ਉਹ ਨਹੀਂ।
ਭਾਈ ਜਗਤਾਰ ਸਿੰਘ ਹਵਾਰਾ ਦੀ ਗੱਲ ਕਰੀਏ ਤਾਂ ਬੱਤੀ ਕੇਸ ਉਹਨਾਂ ਦੇ ਉੱਪਰ ਚੱਲ ਰਹੇ ਸੀ।
ਹਾਂਜੀ,
ਇਹ ਕਿਹਾ ਜਾ ਰਿਹਾ ਹੈ ਕਿ ਬੱਤੀ ਦੇ ਵਿੱਚੋਂ ਬੱਤੀ ਕੇਸਾਂ ਦੇ ਵਿੱਚੋਂ ਉਹ ਬਰੀ ਹੋ ਗਏ ਨੇ। ਹੁਣ ਤੁਸੀਂ ਕੀ ਉਮੀਦ ਜਤਾਉਂਦੇ ਹੋ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਨੂੰ ਲੈ ਕੇ?
ਦੇਖੋ, ਟੋਟਲ ਬੱਤੀ ਸੀ ਪੰਜਾਬ, ਚੰਡੀਗੜ੍ਹ ਸਣੇ ਹਨਾ, ਹਰਿਆਣਾ ਦੇ ਵੀ ਸੀਗੇ ਕੁਛ।
ਹੂੰ
ਚਲੋ ਉਹ ਸਾਰੇ ਬਰੀ ਹੋ ਗਏ, ਕੁਛ ਕੁ ਇੱਕ ਦੋ ਕੇਸਾਂ 'ਚ ਦਸ ਦਸ ਸਾਲ ਦੀ ਕਸ- ਸਜ਼ਾ ਹੋਈ ਹੈ, ਉਹ ਸਾਰੀ ਅਮ, ਕੱਟੀ ਹੋ ਗਈ, ਜਦੋਂ ਕਿ ਇੰਨੇ ਇੰਨੇ ਸਾਲ ਤਾਂ ਹੋ ਗਏ, ਦਸ ਸਾਲ ਦੀ ਸਜ਼ਾ ਉਹ 'ਚ ਕੀ ਹੈ?
ਹੂੰ ਹੂੰ ਹੂੰ
ਸੋ ਕਹਿਣ ਦਾ ਮਤਲਬ ਸਾਰਿਆਂ 'ਚ ਬਰੀ ਹੋ ਗਏ ਉਹ। ਇੱਕ ਸਿਰਫ ਬੇਅੰਤ ਸਿੰਘ ਵਾਲਾ ਕ- ਜਿਹੜਾ ਕੇਸ ਹੈ ਚੰਡੀਗੜ੍ਹ ਯੂਟੀ ਦਾ, ਉਹਦੇ 'ਚ ਉਹਨਾਂ ਨੂੰ ਉਮਰ ਕੈਦ ਹੈ।
ਹੂੰ
ਉਮਰ ਕੈਦ ਹੈ ਉਹਨਾਂ ਨੂੰ। ਹੁਣ ਸਰਕਾਰ ਨੂੰ ਚਾਹੀਦਾ ਵੀ ਦੇਖੋ ਇੰਨੇ ਸਾਲ ਹੋ ਗਏ, ਘੱਟੋ ਘੱਟ ਪਰੋਲ ਤਾਂ ਦੇ ਦੇਣ।
ਹੂੰ
ਹੁਣ ਪਰੋਲ ਦਾ ਉਹਨਾਂ ਦਾ ਚਾਂਸ ਬਣਦਾ ਗਾ ਬਲਵੰਤ ਸਿੰਘ ਰਾ- ਅ, ਜਗਤਾਰ ਸਿੰਘ ਹਵਾਰੇ ਦਾ, ਜਗਤਾਰ ਸਿੰਘ ਤਾਰੇ ਦਾ ਤੇ ਪਰਮਜੀਤ ਸਿੰਘ ਭਿਓਰੇ ਦਾ, ਇਹ ਤਿੰਨੇ ਰਹਿ ਗਏ। ਜਿਵੇਂ ਲੱਖੇ ਉਹ ਨਹੀਂ ਛੱਡਤੇ ਪਹਿਲਾਂ ਪਰੋਲ ਤੇ, ਇਹਨਾਂ ਨੂੰ ਵੀ ਛੱਡਣਾ ਚਾਹੀਦਾ ਗਾ।
ਹੂੰ
ਇਹਨਾਂ ਦੇ ਵਿੱਚ ਬਸ ਏਜੰਸੀਆਂ ਕੁਛ ਆ ਕੇ ਉਹ ਗੱਲਾਂ ਕਰ ਜਾਂਦੀਆਂ ਨੇ ਵੀ ਇਹ ਪਹਿਲਾਂ ਭੱਜ ਗਏ ਸੀ, ਇਹਨਾਂ ਨੇ ਮੂਵਮੈਂਟ ਖੜੀ ਕਰਤੀ ਸੀਗੀ।
ਹੂੰ
ਉਹ ਮਾੜੀ ਜੀ ਗੱਲ ਨੂੰ ਇੱਡਾ ਬਣਾ ਕੇ ਇੱਥੇ ਪੰਜਾਬ ਸਰਕਾਰ ਕੋਲ ਬਲੰਦਾ ਬਣਾ ਕੇ ਭੇਜ ਦਿੰਦੇ ਆ ਵੀ ਜੇ ਇਹਨੂੰ ਛੁੱਟੀ ਦੇਤੀ ਤਾਂ ਦੁਬਾਰੇ ਮੂਵਮੈਂਟ ਖੜੀ ਕਰਨਗੇ, ਐਂ ਕਰਨਗੇ, ਉਹ ਕਰਨਗੇ।
ਹੂੰ
ਉੱਥੇ ਆ ਕੇ ਉਹ ਪੰਜਾਬ ਸਰਕਾਰ ਵੀ ਚੁੱਪ ਕਰ ਜਾਂਦੀ ਹੈ। ਪੰਜਾਬ ਸਰਕਾਰ ਤਾਂ ਸੈਂਟਰ ਦੇ ਅੰਡਰ ਹੀ ਹੈ।
ਹੂੰ
ਸੋ ਇਹ ਵੀ ਇਹ ਵੀ ਆਪਣਾ ਸਟੈਂਡ ਨਹੀਂ ਪੂਰਾ ਲੈਂਦੇ ਹੈਗੇ, ਜਦੋਂ ਕਿ ਉਹ ਜਿੰਨੇ ਇੰਨੇ ਇੰਨੇ ਸਾਲ, ਅਠਾਈ ਅਠਾਈ ਸਾਲ ਉਮਰ ਹੋ ਗਈ ਉਹਨਾਂ ਦੀ ਅੰਦਰ ਬੈਠਿਆਂ ਦੀ, ਕੀ ਉਹ ਦੁਬਾਰਾ ਆ ਕੇ ਇਹੋ ਜਿਹਾ ਕੰਮ ਕਰਨਗੇ?
ਹੂੰ ਹੂੰ ਹੂੰ
ਠੀਕ ਆ, ਆਪਣੇ ਨੌਜਵਾਨਾਂ ਨੂੰ ਜਿਵੇਂ ਅ, ਆਪਣਾ ਅੰਮ੍ਰਿਤਪਾਲ ਨੇ ਕੀਤਾ ਸੀਗਾ ਵੀ ਨਸ਼ੇ ਛਡਾਉਣੇ ਆ, ਅੰਮ੍ਰਿਤ ਛਕਾਉਣਾ, ਕੋਈ ਮਾੜੀ ਗੱਲ ਤਾਂ ਹੈ ਨਹੀਂ।
ਹੂੰ
ਜੇ ਬਾਹਰ ਆ ਕੇ ਉਹਨਾਂ ਨੇ ਵੀ ਇਹੀ ਕਰਨਗੇ ਉਹ।
ਹੂੰ
ਆਪਣਾ ਜਿਵੇਂ ਹੁਣ ਅ, ਅਕਾਲ ਤਖਤ ਦਾ ਜਥੇਦਾਰ ਹੈ, ਉਹਨਾਂ ਨੂੰ ਅਕਾਲੀ ਦਲ ਲਾਉਂਦਾ, ਸ਼੍ਰੋਮਣੀ ਕਮੇਟੀ ਲਾਉਂਦੀ ਹੈ, ਉਹਨਾਂ ਦੀ ਕੋਈ ਪੁੱਛਦਾ ਤਾਂ ਹੈ ਨਹੀਂ।
ਹੂੰ
ਠੀਕ ਹੈ ਨਾ? ਸਰਬ ਉਹ ਪਹਿਲੀ ਗੱਲ ਤਾਂ ਉਹਦੀ ਜਿਹੜੀ ਵਿਧੀ ਵਿਧਾਨ ਹੈ ਉਹਨੂੰ ਬਦਲਣਾ ਚਾਹੀਦਾ ਗਾ।
ਹੂੰ
ਉਹ ਇੱਕ ਸਰਬੱਤ ਖਾਲਸੇ ਰਾਹੀਂ ਪ੍ਰਮਾਣਿਤ ਹੋ ਕੇ ਹੀ ਜਥੇਦਾਰ ਚੁਣਿਆ ਜਾਵੇ, ਨਾ ਕਿ ਕਿਸੇ ਇੱਕ ਪਾਰਟੀ ਨਾਲ।
ਪਰ ਸਰਬੱਤ ਖਾਲਸਾ ਨੇ ਤਾਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾਇਆ ਹੈ।
ਨਹੀਂ, ਬਣਾਇਆ ਤਾਂ ਹੈ ਨਾ। ਹੁਣ ਜਦ ਤੱਕ ਆਪਾਂ ਉੱਥੇ ਜਾ ਕੇ ਆਪਣਾ ਕਬਜ਼ਾ ਨਹੀਂ ਲੈਂਦੇ, ਉਦੋਂ ਤੱਕ ਤਾਂ ਕੋਈ ਫਾਇਦਾ ਹੀ ਨਹੀਂਗਾ। ਬਾਹਰ ਆਉਣਗੇ, ਅਸੀਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਆ ਰਹੀਆਂ ਨੇ ਅੱਗੇ, ਅਸੀਂ ਉਹ ਵੀ ਲੜਾਂਗੇ, ਕੋਈ ਗੱਲ ਨਹੀਂ।
ਹੂੰ
ਠੀਕ ਹੈ ਨਾ? ਉੱਥੋਂ ਜਦੋਂ ਤੱਕ ਇਹਨਾਂ ਦਾ ਬਾਦਲਾਂ ਦਾ ਸ- ਤੇਜਾ ਸਿੰਘ ਸਮੁੰਦਰੀ ਹਾਲ ਤੋਂ ਕਬਜ਼ਾ ਨਹੀਂ ਹਟਦਾ, ਉੱਥੇ ਇਹੀ ਕੁਝ ਰਹਿਣਾ ਹੈਗਾ।
ਹੂੰ
ਤੁਸੀਂ ਜਿੰਨਾ ਮਰਜ਼ੀ ਕਰ ਲਓ, ਜਿਹਨੂੰ ਮਰਜ਼ੀ ਜਥੇਦਾਰ ਅ, ਬਣਾ ਲਓ, ਤੇ ਜਦੋਂ ਤੱਕ ਆਹ ਗੱਲਾਂ ਨਹੀਂ ਹੁੰਦੀਆਂ ਕੋਈ ਫਾਇਦਾ ਨਹੀਂਗਾ ਜੀ।
ਬੀਤੇ ਦਿਨੀ ਘੱਲੂਘਾਰਾ ਦੀ ਇਕਤਾਲੀਵੀਂ ਬਰਸੀ ਮਨਾਈ ਗਈ ਸੀ, ਉੱਥੇ ਧਿਆਨ ਸਿੰਘ ਮੰਡ ਨੇ ਸੰਬੋਧਨ ਕੀਤਾ ਸੀ।
ਹਾਂਜੀ।
ਉਹ ਕਹਿੰਦੇ ਕਿ ਸਾਡੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਂ ਕੌਮ ਨੂੰ ਸੰਬੋਧਨ ਕਰਤਾ।
ਬਿਲਕੁਲ ਬਿਲਕੁਲ।
ਸਰਬੱਤ ਖਾਲਸਾ ਨੇ ਜੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾਇਆ ਹੈ, ਤਾਂ ਫਿਰ ਉਹ ਪ੍ਰੈਸ਼ਰ ਕਿਉਂ ਨਹੀਂ ਕ੍ਰੀਏਟ ਕੀਤਾ ਜਾ ਸਕਿਆ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਵਾਲਾ ਮਾਨ ਸਨਮਾਨ ਵੀ ਮਿਲੇ?
ਹਾਂਜੀ। ਮਾਨ ਸਨਮਾਨ ਤਾਂ ਭੈਣ ਜੀ ਬਾਹਰ ਆ ਕੇ ਮਿਲਣਾ ਨਾ ਉਹ।
ਅੰਦਰ ਤਾਂ ਹੁਣ ਜੇਲ੍ਹ 'ਚ ਬੈਠੇ ਨੇ ਉਹ, ਜੇਲ੍ਹ 'ਚ ਬੈਠੇ ਉਹਨਾਂ ਦਾ ਜਿਹੜਾ ਐਕਟਿੰਗ ਜਥੇਦਾਰ ਹੈ ਉਹ ਹੈਗਾ ਧਿਆਨ ਸਿੰਘ ਮੰਡ।
ਹੂੰ ਹੂੰ
ਉਹ ਸਾਰਾ ਜੋ ਜਥੇਦਾਰ ਲਿਖ ਕੇ ਭੇਜਦਾ ਉਹ ਧਿਆਨ ਸਿੰਘ ਮੰਡ ਹੀ ਅੱਗੇ ਕੌਮ ਨੂੰ ਸੰਬੋਧਨ ਕਰਨਗੇ। ਉਹ ਹਰ ਸਾਲ ਕਰਦੇ ਨੇਗੇ, ਇਸ ਵਾਰ ਵੀ ਕੀਤਾ ਉਹਨਾਂ ਨੇ।
ਹੂੰ
ਉਹ ਇੱਕ ਤਰ੍ਹਾਂ ਦੇ ਉਹਨਾਂ ਦੇ ਮਤਲਬ ਕਿ ਉਹਨਾਂ ਜਗਤਾਰ ਸਿੰਘ ਹਵਾਰਾ ਵੱਲੋਂ ਹੀ ਕਰਦੇ ਨੇ ਨਾ, ਇੱਕ ਐਕਟਿੰਗ ਜਥੇਦਾਰ ਨੇ ਉਹ।
ਹੂੰ
ਜਥੇਦਾਰ ਹਵਾਰਾ, ਭਾਈ ਜਗਤਾਰ ਸਿੰਘ ਹਵਾਰਾ ਉਹ ਜਥੇਦਾਰ ਨੇ, ਉਹ ਐਕਟਿੰਗ ਜਥੇਦਾਰ।
ਹੂੰ
ਸੋ ਧਿਆਨ ਸਿੰਘ ਮੰਡ ਹਰ ਸਾਲ ਕਰਦੇ ਨੇਗੇ, ਇਸ ਸਾਲ ਵੀ ਕੀਤਾ ਉਹਨਾਂ ਨੇ। ਉਹ ਆਪਣਾ ਰੋਲ ਹੈ ਜਿਹੜਾ ਉਹ ਨਿਭਾ ਰਹੇ ਨੇ, ਜੋ ਉਹਨਾਂ ਦੀ ਡਿਊਟੀ ਬਣੀ ਹੋਈ ਹੈ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਕੌਮ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਲੋਕ ਇੱਦਾਂ ਦੇ ਨੇ, ਬਹੁਤ ਗਿਣਤੀ ਲੋਕ ਇੱਦਾਂ ਦੇ ਨੇ ਜੋ ਉਹਨਾਂ ਨੂੰ ਜਥੇਦਾਰ ਸਵੀਕਾਰ ਨਹੀਂ ਕਰਨਾ ਚਾਹੁੰਦੇ।
ਦੇਖੋ, ਪਹਿਲੀ ਗੱਲ ਤਾਂ ਉਹ ਤਨਖਾਹੀਆ ਕਰਾਰ ਦਿੱਤੇ ਹੋਏ ਨੇਗੇ, ਠੀਕ ਹੈ ਨਾ। ਅਤੇ ਜਥੇਦਾਰ ਅਕਾਲ ਤਖਤ ਦਾ ਤੁਸੀਂ ਲਾਤਾ, ਇਹ ਤੁਸੀਂ ਮਾੜਾ ਮੋਟਾ ਦੇਖਣਾ ਤਾਂ ਸੀ ਨਾ ਵੀ ਅਸੀਂ ਕਿਹਨੂੰ ਜਥੇਦਾਰ ਲਾ ਰਹੇ ਹਾਂ। ਠੀਕ ਹੈ, ਜਦੋਂ ਉਹ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਅਤੇ ਹੋਰ ਤੁਹਾਡੇ ਕੋਲ ਥੋੜ੍ਹੇ ਨੇ, ਕਿਸੇ ਹੋਰ ਨੂੰ ਜਥੇਦਾਰ ਲਾ ਦਿਓ।
ਹੂੰ
ਸੋ ਇਹਨੇ ਕੁਲਦੀਪ ਸਿੰਘ ਗੜਗੱਜ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਾਇਆ, ਕਿਹੜੇ ਨਾਲ ਲਾਇਆ, ਇਹਦੇ ਨਾਲ ਸਾਨੂੰ ਕੋਈ ਪਤਾ ਤਾਂ ਹੈ ਨਹੀਂ ਗਾ। ਪਹਿਲਾਂ ਤਾਂ ਉਹਦਾ ਰੌਲਾ ਬਹੁਤ ਪੈਂਦਾ ਸੀਗਾ ਵੀ ਨਾ ਜੀ ਇਹ ਇੱਥੇ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਦੇ ਸਕਦਾ, ਕੋਈ ਕੌਮ ਨੂੰ ਸੰਬੋਧਨ ਨਹੀਂ ਕਰ ਸਕਦਾ। ਚਲੋ ਕੱਲ੍ਹ ਉਹਨਾਂ ਨੇ ਅਰਦਾਸ ਕੀਤੀ ਹੈ, ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਬਸ ਐਂ ਵੀ ਸ਼ੁਕਰ ਹੈ ਵੀ ਟਕਰਾਅ ਟਲ ਗਿਆ। ਜਿਹੜਾ ਸਾਨੂੰ ਉਮੀਦ ਸੀ ਵੀ ਉੱਥੇ ਦਰਬਾਰ ਸਾਹਿਬ ਹਟਾਏ ਆਪਣਾ ਟਕਰਾਅ ਹੋਊਗਾ ਨਾ, ਵੀ ਉਹ ਟਲ ਗਿਆ।
ਹੂੰ
ਕਹਿਣ ਦਾ ਮਤਲਬ ਵੀ ਕਿਸੇ ਦਾ ਖੂਨ ਖਰਾਬਾ ਨਹੀਂ ਹੋਇਆ ਹੈਗਾ। ਠੀਕ ਹੈ, ਗੜਗੱਜ ਜੋ ਰੋਲ ਨਿਭਾ ਗਿਆ ਵਧੀਆ ਨਿਭਾ ਗਿਆ ਜੀ।
ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦਾ ਜ਼ਿਕਰ ਕੀਤਾ, ਕੌਮੀ ਇਨਸਾਫ ਮੋਰਚਾ ਦੇ ਵੱਲੋਂ ਚੋਣਾਂ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ। ਨਹੀਂ, ਕੌਮੀ ਇਨਸਾਫ਼ ਮੋਰਚੇ ਵੱਲੋਂ ਨਹੀਂ, ਮੈਂ ਦੇਖੋ ਅਕਾਲੀ ਦਲ ਮਾਨ ਦਾ ਇੱਕ ਵਰਕਰ ਹਾਂ ਜੀ।
ਹੂੰ
ਡੇਰਾਬੱਸੀ ਹਲਕਾ ਮੇਰਾ, ਪਹਿਲਾਂ ਮੈਨੂੰ ਵਿਧਾਨ ਸਭਾ ਦੀ ਟਿਕਟ ਵੀ ਦਿੱਤੀ ਸੀਗੀ।
ਹੂੰ
ਸੋ ਜਦੋਂ ਚੋਣਾਂ ਆਉਣਗੀਆਂ ਮੈਂ ਮਾਨ ਸਾਹਿਬ ਨਾਲ ਸੰਪਰਕ ਕਰਾਂਗਾ ਵੀ ਮੈਨੂੰ ਡੇਰਾਬੱਸੀ ਹਲਕਾ ਦਿੱਤਾ ਜਾਵੇ। ਬਾਕੀ ਜਿਵੇਂ ਉਹ ਪ੍ਰਧਾਨ ਨੇ ਸਾਡੀ ਜਥੇਬੰਦੀ ਦੇ, ਜਿਵੇਂ ਉਹ ਕਹਿਣਗੇ ਮੈਂ ਉਸ ਹਿਸਾਬ ਨਾਲ ਅੱਗੇ ਚੋਣਾਂ ਲੜਾਂਗਾ। ਮੇਰੀ ਤਿਆਰੀ ਹੈ ਪੂਰੀ।
ਤੁਸੀਂ ਇਕੱਲੇ ਆਪਣੇ ਪੱਧਰ ਤੇ ਚੋਣ ਲੜਨਾ ਚਾਹੁੰਦੇ ਹੋ?
ਨਹੀਂ, ਇਕੱਲੇ ਆਪਣੇ ਪੱਧਰ 'ਤੇ ਨਹੀਂ, ਮੈਂ ਪਾਰਟੀ ਪੱਧਰ 'ਤੇ ਲੋੜਨ ਚੋਣ ਲੜਨਾ ਚਾਹੁੰਦਾ।
ਹੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਤੁਸੀਂ ਚੋਣ ਲੜਨਾ ਚਾਹੁੰਦੇ ਹੋ।
ਹਾਂਜੀ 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 ਹਾਂਜੀ।
ਕੀ ਕੌਮੀ ਇਨਸਾਫ ਮੋਰਚਾ ਦੇ ਹੋਰ ਵੀ ਮੈਂਬਰ ਚੋਣਾਂ ਦੇ ਵਿੱਚ ਆਉਣਾ ਚਾਹੁੰਦੇ ਨੇ?
ਨਹੀਂ, ਇਹਦੇ ਬਾਰੇ ਮੈਨੂੰ ਪਤਾ ਨਹੀਂ ਗਾ ਜੀ, ਨਾ ਕਦੇ ਸਾਡੀ ਗੱਲ ਹੋਈ ਇਸ ਵਿਸ਼ੇ 'ਤੇ ਬਹਿ ਕੇ ਵੀ ਕੌਣ ਲੜਨਾ ਚਾਹੁੰਦਾ, ਕਿਉਂਕਿ ਮੈਂ ਤਾਂ ਇੱਕ ਸਿਆਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਾਨ ਗਰੁੱਪ ਨਾਲ ਜੁੜਿਆ ਹੋਇਆ ਹੈਗਾ।
ਹੂੰ ਹੂੰ
ਮੈਂ ਤਾਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ। ਮੋਰਚੇ ਵੱਲੋਂ ਕਿਸੇ ਨੂੰ ਕੋਈ ਨਹੀਂ ਕਿਹਾ ਗਿਆ ਵੀ ਤੂੰ ਭਾਈ ਚੋਣ ਲੜਨੀ ਹੈ ਨਹੀਂ ਲੜਨੀ।
ਹੂੰ
ਠੀਕ ਆ, ਇਹ ਜਥੇਦਾਰ ਹਵਾਰਾ ਦਾ ਸੰਦੇਸ਼ ਜਦੋਂ ਆਊਗਾ ਉਦੋਂ ਹੀ ਪਤਾ ਲੱਗਣਾ ਵੀ ਕਿਹਨੇ ਲੜਨਾ ਕਿਹਨੇ ਨਹੀਂ ਲੜਨਾ।
ਹੂੰ
ਸੋ ਮੈਂ ਵੀ ਆਪਣਾ ਉਹ ਰੱਖਾਂਗਾ, ਦੋ ਢਾਈ ਸਾਲ ਤੋਂ ਇੱਥੇ ਲਗਾਤਾਰ ਬੈਠੇ ਹਾਂ ਵੀ ਸਾਡਾ ਤਾਂ ਬਣਦਾ ਹੀ ਹੈ ਹੱਕ।
ਹੂੰ ਹੂੰ
ਠੀਕ ਹੈ ਨਾ, ਇੱਥੇ ਦਿਨ ਰਾਤ ਬਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ। ਦਿਨ ਰਾਤ ਬੈਠੇ ਹਾਂ ਅਸੀਂ ਇੱਥੇ, ਸਾਰੇ ਮੋਰਚੇ ਨੂੰ ਵੀ ਸਾਂਭ ਰਹੇ ਹਾਂ। ਕਿਤੇ ਲੜਾਈ ਝਗੜਾ ਰਾਤ ਨੂੰ ਹੋ ਜਾਂਦਾ ਗਾ, ਉਹਨਾਂ ਨਾਲ ਵੀ ਜਾ ਕੇ ਸਾਰਾ ਕੁਝ ਕਰੀਦਾ। ਪੁਲਿਸ 'ਚ ਵੀ ਕੰਪਲੇਂਟ ਚਲੀ ਜਾਂਦੀ ਹੈ ਮਾੜੀ ਜਿਹੀ ਗੱਲ ਦੀ, ਉਹਨਾਂ ਨਾਲ ਵੀ ਜਾ ਕੇ ਆਪਣਾ ਸਾਰਾ ਕੁਝ ਤਾਲਮੇਲ ਕਰਕੇ ਤਾਂ ਜਿਵੇਂ ਮਰਜ਼ੀ ਆਪਣੇ ਸਿੰਘ ਛਡਾ ਕੇ ਵੀ ਲਈ ਦੇ ਨੇਗੇ।
ਹੂੰ ਹੂੰ
ਮੋਰਚਾ ਸਾਂਭਣਾ ਕੋਈ ਛੋਟੀ ਗੱਲ ਨਹੀਂ, ਇਹ ਤਾਂ ਜ- ਮੋਰਚਾ ਲਾ ਕੇ ਆਪਣੇ ਆਪਣੇ ਘਰਾਂ ਨੂੰ ਬਹਿ ਗਏ।
ਹੂੰ
ਠੀਕ ਹੈ ਜੀ। ਤੁਸੀਂ ਮੋਰਚਾ ਲਾਇਆ ਹੀ ਕਿਉਂ ਸੀ? ਪਹਿਲੀ ਗੱਲ, ਜਾਂ ਤੁਹਾਨੂੰ ਪ- ਪਤਾ ਸੀ ਮੋਰਚਾ ਲੰਬਾ ਚੱਲੂਗਾ, ਇਹ ਆਪਾਂ ਨੂੰ ਇਹ ਥੋੜਾ ਵੀ ਛੇ ਮਹੀਨੇ 'ਚ ਕੋਈ ਉਹ ਹੋ ਜਾਊਗਾ ਆਪਣਾ।
Kaumi Insaaf Morcha ਨੂੰ ਲੈ ਕੇ ਕਈ ਵਾਰੀ ਚਰਚਾ ਚੱਲਦੀ ਹੈ ਕਿ Kaumi Insaaf Morcha ਮੋਹਾਲੀ ਦੇ ਵਿੱਚ ਜਿਹੜਾ ਲੱਗਿਆ ਹੋਇਆ ਉਹ ਲੀਡਰਲੈਸ ਹੈ।
ਲੀਡਰਲੈਸ ਤਾਂ ਹੈ ਹੀ ਹੈ, ਚਲੋ ਮੰਨਦੇ ਹਾਂ ਗੱਲ। ਪਹਿਲੀ ਗੱਲ ਤਾਂ ਜਿਹੜੇ ਨੇ ਬੰਦਿਆਂ ਨੇ ਮੋਰਚਾ ਲਾਇਆ ਸੀਗਾ, ਪੰਜ ਸੱਤ ਬੰਦੇ ਸੀਗੇ ਇਹ, ਚਲੋ ਮੋਰਚਾ ਲਾ ਲਿਆ, ਇਹਨਾਂ ਨੂੰ ਇਹ ਨਹੀਂ ਨਾ ਸੋਚਣਾ ਚਾਹੀਦਾ ਸੀ ਮੋਰਚਾ ਛੇ ਮਹੀਨੇ 'ਚ ਉਹ ਹੋ ਜਾਊਗਾ ਵੀ ਛੇ ਮਹੀਨੇ ਸਰਕਾਰ ਆਪਣੀ ਮੰਗਾਂ ਮੰਨ ਲਊਗੀ।
ਹੂੰ
ਮੋਰਚਾ ਲੰਬਾ ਵੀ ਚੱਲ ਸਕਦਾ, ਹੁਣ ਚੱਲੇ ਹੀ ਆ, ਢਾਈ ਸਾਲ ਹੋ ਗਏ, ਹੁਣ ਆਪ ਕਹਿੰਦੇ ਨੇ ਵੀ ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਲੰਬਾ ਮੋਰਚਾ ਚੱਲ ਜੂਗਾ।
ਹੂੰ
ਵੀ ਫਿਰ ਤੁਸੀਂ ਇਹ ਮੋਰਚਾ ਲਾਇਆ ਹੀ ਕਿਉਂ ਸੀਗਾ? ਹੁਣ ਜਿਵੇਂ ਸਾਡੇ ਵਰਗੇ ਬੈਠੇ ਨੇ, ਅਸੀਂ ਜੇ ਚਾਹੁੰਦੇ ਹਾਂ ਤਾਂ ਮਰਦੇ ਹਾਂ, ਹਨਾ, ਉਹੀ ਸੱਪ ਦੇ ਮੂੰਹ 'ਚ ਕੋਹੜ ਦੀ ਜਿਹੜੀ ਗੱਲ ਆ ਗਈ ਨਾ।
ਹੂੰ
ਸੋ ਇਹ ਤਾਂ ਚਲੇ ਗਏ ਆਪਣੇ ਆਪਣੇ ਘਰਾਂ ਨੂੰ ਬਹਿ ਗਏ। ਜਦੋਂ ਉਹਨਾਂ ਨੂੰ ਫੋਨ ਕਰੋ, ਇੱਕੇ ਗੱਲ ਹੁੰਦੀ ਆ ਉਹਨਾਂ ਦੀ, ਭਾਊ ਜੀ ਅਸੀਂ ਵੀ ਆਪਣੇ ਬੱਚੇ ਦੇਖਣੇ ਆ। ਫਿਰ ਜੇ ਤੁਸੀਂ ਆਪਣੇ ਬੱਚੇ ਦੇਖਣੇ ਆ, ਉਰੇ ਸਾਨੂੰ ਬਿਠਾਇਆ ਕਿਉਂ ਸੀਗਾ?
ਹੂੰ
ਹ- ਜੇ ਜੇ ਤੁਸੀਂ ਬੱਚੇ ਦੇਖਣੇ ਆ, ਫਿਰ ਤੁਸੀਂ ਹਵਾਰੇ ਨੂੰ ਆਪਣਾ ਅ, ਕੋਈ ਅ, ਕਹਿੰਦਾ ਮੇਰਾ ਭਰਾ, ਕੋਈ ਕਹਿੰਦਾ ਮੇਰਾ ਕੀ, ਫਿਰ ਤੁਸੀਂ ਉਹਨੂੰ ਮੰਨਦੇ ਕਿਉਂ? ਇੱਕ ਤਾਂ ਤੁਸੀਂ ਜਥੇਦਾਰ ਮੰਨੀ ਬੈਠੇ ਹੋ ਉਹਨੂੰ, ਫਿਰ ਤੁਸੀਂ ਆਪਣੇ ਬੱਚਿਆਂ ਵੱਲ ਵੀ ਦੇਖਦੇ ਹੋ। ਇਹ ਤਾਂ ਫਿਰ ਇੱਕ ਪਾਸਾ ਹੋਊਗਾ ਨਾ, ਐ ਨਹੀਂ ਨਾ ਫਿਰ ਚੱਲਣਾ ਹੈਗਾ ਵੀ ਆਪਣਾ ਘਰ ਪਰਿਵਾਰ ਵੀ ਦੇਖਿਆ, ਸਾਡੇ ਵੀ ਘਰ ਪਰਿਵਾਰ ਹੈਗੇ ਨੇ। ਤੁਸੀਂ ਮੈਨੂੰ ਜਦੋਂ ਬਾਹਰ ਮਿਲੇ ਹੋ, ਇੱਥੇ ਹੀ ਮਿਲੇ ਹੋ, ਠੀਕ ਹੈ ਨਾ।
ਬਿਲਕੁਲ।
ਇੱਥੇ ਮੱਖੀ ਮੱਛਰ ਵੀ ਹੈਗਾ, ਸਾਰਾ ਕੁਝ ਹੈਗਾ, ਤੇ ਨਹਾਉਣ ਧੋਣ ਦੇ ਵੀ ਹੈ ਜਿੰਨੇ ਅਸੀਂ ਸਾਰੇ ਇੱਕ ਬਾਥਰੂਮ 'ਚ ਇਕੱਠੇ ਘੱਟੋ ਘੱਟ ਰੋਜ਼ ਪੰਜਾਹ ਬੰਦੇ ਨਹਾਉਂਦੇ ਆ ਉਸੇ 'ਚ, ਠੀਕ ਹੈ ਨਾ।
ਹੂੰ
ਸਾਨੂੰ ਵੀ ਆਪਣੀ ਪ੍ਰਾਈਵੇਸੀ ਚਾਹੀਦੀ ਆ, ਪਰ ਨਹੀਂ ਅਸੀਂ ਫਿਰ ਕਿਹਾ ਹੋਊਗਾ ਵੀ ਸਾਰੇ ਆਪਣੇ ਭਰਾ ਨੇ, ਆਹ ਗੁਰਸਿੱਖ ਪਰਿਵਾਰ ਖੜੇ ਨੇ, ਨਿਹੰਗ ਸਿੰਘ ਖੜੇ ਨੇ, ਕਿ ਕੋਈ ਗੱਲ ਨਹੀਂ, ਅਸੀਂ ਸਾਰੇ ਇਕੱਠੇ ਹੀ ਇੱਥੇ।
ਹੂੰ
ਜਿਹੜੇ ਭੱਜ ਕੇ ਲੀਡਰ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਭੱਜ ਕੇ ਭੱਜ ਜਾਣ ਤੇ ਆਪਾਂ ਉਹਨਾਂ ਤੋਂ ਕੀ ਲੈਣਾ ਹੈਗਾ, ਅਸੀਂ ਤਾਂ ਬੈਠੇ ਹਾਂ ਆਪਣੀ ਥਾਂ ਤੇ।
ਹੂੰ ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਸੀ Kaumi Insaaf Morcha ਦਾ, ਉਹਦੀ ਕੀ ਅਪਡੇਟ ਹੈ?
ਹਾਂਜੀ ਹਾਂਜੀ ਹਾਂਜੀ। ਦੇਖੋ, ਸੁਪਰੀਮ ਕੋਰਟ ਦੇ ਵਿੱਚ ਤਾਂ ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਨਹੀਂ ਹੈਗਾ।
ਹੂੰ
ਪਾਲ ਸਿੰਘ ਫਰਾਂਸ ਉਹ ਆਪਣੀ ਕਰ ਰਿਹਾ ਕਾਰਵਾਈ ਸੁਪਰੀਮ ਕੋਰਟ ਦੇ ਵਿੱਚ, ਬਾਪੂ ਜੀ ਉਹ ਆਪਣੇ ਵੱਲੋਂ ਕਰ ਰਹੇ ਨੇਗੇ, ਪਰ ਇਹ ਗਲਤ ਹੈ।
ਹੂੰ
ਇਹ ਅਲੱਗ-ਅਲੱਗ ਵਕੀਲ ਕੀਤੇ ਹੋਏ ਨੇ।
ਅਲੱਗ-ਅਲੱਗ ਵਕੀਲ ਕੀਤੇ ਹੋਏ ਨੇ ਤੁਸੀਂ?
ਸੋ ਉੱਥੇ ਤਾਂ ਇਹਨਾਂ ਨੂੰ ਚਾਹੀਦਾ ਵੀ ਆਪਣਾ ਰਲ ਮਿਲ ਕੇ ਇੱਕ ਵਕੀਲ ਚੰਗਾ ਕਰਨ।
ਹੂੰ
ਸੋ ਹੁਣ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਦੀ ਸੱਤਵੇਂ ਮਹੀਨੇ ਤਰੀਕ ਪਈ ਹੋਈ ਹੈ ਜਗਤਾਰ ਸਿੰਘ ਹਵਾਰੇ ਦੀ, ਠੀਕ ਹੈ।
ਹੂੰ
ਜਿਹੜੀ ਦੂਜੀ ਹੈ ਕੋਈ ਪਰੋਲ ਦੀ, ਉਹਦਾ ਹਜੇ ਕੁਝ ਨਹੀਂ ਪਤਾ ਕੀ ਉਹਨਾਂ ਨੇ ਡਿਸੀਜਨ ਦੇਣਾ, ਹਜੇ ਫਾਈਲ ਲੱਗੀ ਹੈ ਨਹੀਂ ਲੱਗੀ ਕੁਝ ਨਹੀਂ ਪਤਾ।
ਹੂੰ
ਨਾ ਹੀ ਇਹਨਾਂ ਤੋਂ ਚੰਗੀ ਤਰ੍ਹਾਂ ਸਾਨੂੰ ਦੱਸ ਹੁੰਦਾ ਹੈਗਾ। ਜਦੋਂ ਬ- ਬਹਿੰਦੇ ਨੇ ਆ ਕੇ ਅਸੀਂ ਪੁੱਛਦੇ ਹਾਂ ਵੀ ਸੁਪਰੀਮ ਕੋਰਟ ਕੀ ਚੱਲ ਰਿਹਾ ਹੈਗਾ, ਕਿਹੜਾ ਵਕੀਲ ਕਰ ਰਿਹਾ, ਇਹਨਾਂ ਤੋਂ ਚੰਗੀ ਤਰ੍ਹਾਂ ਦੱਸੇ ਨਹੀਂ ਹੁੰਦਾ
ਹੂੰ
ਵੀ ਉੱਥੇ ਕੀ। ਘੱਟੋ ਘੱਟ ਮੈਂ ਮੰਨ ਲਓ ਵਕੀਲ ਕੀਤਾ ਹੋਇਆ, ਮੈਂ ਵਕੀਲ ਨੂੰ ਚੰਗੀ ਤਰ੍ਹਾਂ ਪੁੱਛਾਂਗਾ ਤਾਂ ਸਹੀ, ਵਕੀਲ ਸਾਹਿਬ ਕੀ ਹੋਇਆ ਅੰਦਰ। ਅੰਦਰ ਤਾਂ ਚਲੋ ਨਹੀਂ ਜਾਣ ਦਿੰਦੇ ਸੁਪਰੀਮ ਕੋਰਟ 'ਚ ਆਮ ਬੰਦੇ ਨੂੰ, ਆਪਾਂ ਵਕੀਲ ਤੋਂ ਹੀ ਪੁੱਛਾਂਗੇ ਵੀ ਕੀ ਹੋਇਆ, ਕਿਉਂ ਨਹੀਂ ਕੀਤਾ ਇਹ, ਕੀ ਅਗਲੇ ਵਾਰ ਕੀ ਹੋਊਗਾ ਕੀ ਨਹੀਂ ਹੋਊਗਾ, ਸਾਨੂੰ ਦੱਸੋ ਤਾਂ ਸਹੀ ਪੂਰਾ।
ਹੂੰ ਹੂੰ
ਇੱਥੇ ਆ ਕੇ ਅਸੀਂ ਜਿਹੜੇ ਬੈਠੇ ਆ, ਸਾਰੀ ਜਨਤਾ ਆਪਣਾ ਸੰਗਤ ਬੈਠੀ ਆ, ਅਸੀਂ ਇਹਨਾਂ ਨੂੰ ਦੱਸੀਏ ਵੀ ਭਰਾਵੋ ਕੋਈ ਗੱਲ ਨਹੀਂ, ਇੰਨੀ ਤਰੀਕ ਮਿਲ ਗਈ ਤੇ ਜੱਜ ਨੇ ਵਧੀਆ ਆਪਣੇ ਹੱਕ 'ਚ ਫੈਸਲਾ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ, ਇਹਨਾਂ ਨੂੰ ਹੀ ਪਤਾ ਲੱਗੇ। ਹੁਣ ਦੱਸਦਾ ਤਾਂ ਕੋਈ ਹੈ ਨਹੀਂਗਾ।
ਹੂੰ ਕੀ ਕ੍ਰੈਡਿਟ ਵਾਰ ਚੱਲ ਰਹੀ ਹੈ?
ਨਹੀਂ, ਕ੍ਰੈਡਿਟ ਵਾਰ ਹੀ ਕਹਿ ਲਓ ਇਹਨੂੰ, ਹੋਰ ਕੀ ਹੈ। ਉਹ ਕਹਿੰਦਾ ਮੈਂ ਜਥੇਦਾਰ ਦੇ ਨੇੜੇ ਆ, ਉਹ ਕਹਿੰਦਾ ਮੈਂ ਜਥੇਦਾਰ ਦੇ ਨੇੜੇ ਆ।
ਉੱਥੇ ਜਾ ਕੇ ਉਹਨੂੰ ਜਿਹੜਾ ਜਾਂਦਾ ਆਪਣਾ ਹੀ ਦੱਸਦਾ ਵੀ ਮੈਂ ਹੀ ਕਰ ਰਿਹਾ ਜੋ ਕੁਝ ਕਰ ਰਿਹਾ, ਬਾਕੀ ਦੂਜਾ ਕੁਝ ਨਹੀਂ ਕਰ ਰਿਹਾ ਹੈਗਾ।
ਹੂੰ
ਆ ਉਹਦੇ ਕੰਨ ਦੇ ਵਿੱਚ ਜਿਹੜੀ ਗੱਲ ਪਾਈ ਜਾ ਰਹੀ ਹੈ, ਉਹਦਾ ਜੇਲ੍ਹ 'ਚ ਬੰਦ ਹੈ।
ਹੂੰ
ਜੋ ਜਿਹੜਾ ਜਾਊਗਾ ਉਹਦੇ ਕੋਲੋਂ ਆਪਣੀ ਗੱਲ ਦੱਸੂਗਾ, ਉਹ ਉਸੇ ਤਰ੍ਹਾਂ ਵਿਚਾਰਾ ਮੰਨ ਲੈਂਦਾ। ਉਹ ਉਹਦੇ ਕੋਲ ਤਾਂ ਸਹੀ ਗੱਲ ਹੀ ਨਹੀਂ ਪਹੁੰਚ ਰਹੀ।
ਸਿੱਖ ਸੰਗਤ ਦੇ ਉੱਤੇ ਕੀ ਪ੍ਰਭਾਵ ਪਏਗਾ ਇਸ ਚੀਜ਼ ਦਾ, ਜੇ ਮੋਰਚਾ ਹੀ ਦੋ ਫਾੜ ਹੈ ਤਾਂ?
ਸਿੱਖ ਸੰਗਤ ਤੇ ਤੁਹਾਨੂੰ ਪਤਾ ਹੀ ਆ, ਦੇਖ ਹੀ ਰਹੇ ਹੋ ਤੁਸੀਂ ਕੀ ਹਾਲਾਤ ਨੇ। ਜੇ ਮੋਰਚਾ ਦੋ ਫਾੜ ਹੈ, ਤਿੰਨ ਫਾੜ ਹੈ, ਤਾਂ ਹੀ ਤਾਂ ਹਾਲਤ ਹੋਏ ਨਹੀਂ ਹੈ ਇਹ ਮੋਰਚੇ ਦੀ।
ਹੂੰ
ਇੱਥੇ ਸੰਗਤ ਹੀ ਨਹੀਂ ਆਉਂਦੀ, ਨਾ ਹੀ ਕੋਈ ਪ੍ਰਚਾਰ, ਨਾ ਹੀ ਕੋਈ ਸੀਰੀਅਸ ਹੈ, ਨਾ ਹੀ ਕੋਈ ਪ੍ਰਚਾਰ ਕਰ ਰਿਹਾ ਹੈਗਾ।
ਹੂੰ
ਵੀ ਘੱਟੋ ਘੱਟ ਆਪਾਂ ਲੋਕਾਂ ਦੀ ਕਚਹਿਰੀ ਤੇ ਜਾਈਏ ਵੀ ਭਾਈ ਤੁਸੀਂ ਕਿਉਂ ਨਹੀਂ ਆਉਂਦੇ। ਇਹ ਸਾਂਝਾ ਮੋਰਚਾ ਨਾ, ਕੌਮੀ ਇਨਸਾਫ਼ ਮੋਰਚਾ, ਕੌਮ ਦਾ ਮੋਰਚਾ, ਕਿਸੇ ਇੱਕ ਦਾ ਨਹੀਂ ਹੈਗਾ।
ਹੂੰ
ਠੀਕ ਹੈ, ਮਹਾਰਾਜ ਸਾਹਿਬ ਦੀ ਅਗਵਾਈ ਦੇ ਵਿੱਚ ਲੱਗਿਆ ਹੋਇਆ ਹੈਗਾ। ਠੀਕ ਹੈ, ਤੇ ਆਪ ਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ, ਤੇ ਲੋਕਾਂ ਨੂੰ ਆਪ ਆਉਣਾ ਚਾਹੀਦਾ ਇੱਥੇ।
ਹੂੰ
ਜਦੋਂ ਪਤਾ ਮੋਰਚਾ ਇੱਥੇ, ਤੁਸੀਂ ਇੱਕ ਜ਼ਿਲ੍ਹਾ ਟੱਪ ਜਾਓ, ਕਿਸੇ ਨੂੰ ਪਤਾ ਹੀ ਨਹੀਂ ਵੀ ਮੋਰਚਾ ਲੱਗਿਆ ਹੋਇਆ, ਕਿਉਂਕਿ ਜਿਹੜੇ ਆਪਣੇ ਲੀਡਰ ਆ ਉਹ ਜਾਂਦੇ ਹੀ ਨਹੀਂ ਉਹਨਾਂ ਤੱਕ, ਨਾ ਹੀ ਕਿਸੇ ਨੇ ਅਪਰੋਚ ਕਰੀ ਹੈ ਕਿਸੇ ਪਿੰਡ ਦੇ ਬੰਦੇ ਨਾਲ, ਜਾਂ ਘੱਟੋ ਘੱਟ ਸਰਪੰਚ ਨੂੰ, ਲੰਬੜਦਾਰ ਨੂੰ ਬੁਲਾ ਕੇ ਉੱਥੇ ਇਕੱਠ ਕਰਕੇ ਕਹਿਣ ਤਾਂ ਸਹੀ।
ਹੂੰ
ਪਰ ਇਹ ਜ਼ਿੰਮੇਵਾਰੀ ਲੈਣ ਨੂੰ ਕੋਈ ਤਿਆਰ ਹੀ ਨਹੀਂ ਹੈਗਾ।
ਇਹਨਾਂ ਹਾਲਾਤਾਂ 'ਚ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਿਵੇਂ ਹੋਏਗੀ?
ਮੈਂ ਤਾਂ ਆਪ ਹੀ ਅਸੀਂ ਗੱਲਾਂ ਕਰਦੇ ਹਾਂ ਵੀ ਰੱਬੇ ਇਹਦੇ ਉਸ ਨੀਲੀ ਛਤਰੀ ਵਾਲੇ ਤੇ ਹੈ, ਇਹਨਾਂ ਦੇ ਵੱਸ ਦਾ ਕੁਛ ਹੈ ਨਹੀਂਗਾ।
ਹੂੰ
ਕੀ ਬਣ ਰਿਹਾ, ਮੈਂ ਤਾਂ ਹੈਰਾਨ ਹੈ। ਦੇਖੋ, ਜਦੋਂ ਜਗਤਾਰ ਸਿੰਘ ਹਵਾਰੇ ਦੇ ਸਾਰੇ ਕੇਸ ਬਰੀ ਹੋ ਗਏ, ਹੁਣ ਇੱਕ ਪਰੋਲ ਹੈ, ਪਰੋਲ ਜਦੋਂ ਨਾ ਆਪਣਾ ਕਿਸੇ ਨੂੰ ਸਜ਼ਾ ਹੁੰਦੀ ਹੈ, ਉਹ ਚਾਰ ਮਹੀਨੇ ਬਾਅਦ ਪਰੋਲ ਆਟੋਮੈਟਿਕ ਤੁਰ ਜਾਂਦੀ ਹੈ।
ਹੂੰ ਹੂੰ
ਚਾਰ ਮਹੀਨੇ ਬਾਅਦ ਬੰਦਾ ਪਰੋਲ ਤੇ ਆਉਣਾ ਸ਼ੁਰੂ ਹੋ ਜਾਂਦਾ ਗਾ। ਇੱਕ ਸਾਲ 'ਚ ਦੋ ਪਰੋਲਾਂ ਮਿਲਦੀਆਂ ਨੇ, ਇੱਕ ਪੈਰ ਉਹਦਾ ਅੰਦਰ ਹੁੰਦਾ, ਇੱਕ ਬਾਹਰ ਹੁੰਦਾ ਗਾ।
ਹੂੰ
ਵੀ ਇਹ ਢਾਈ ਢਾਈ ਸਾਲ ਹੋ ਗਏ, ਘੱਟੋ ਘੱਟ ਇਹਨਾਂ ਨੂੰ ਕਿਉਂ ਨਹੀਂ ਪਰੋਲ ਦੇ ਰਹੇ, ਹਨਾ? ਸੋ ਇੱਥੇ ਆ ਕੇ ਨਾ ਇਹ ਗੱਲ ਦੱਸਦੇ ਨੇ ਚੰਗੀ ਤਰ੍ਹਾਂ, ਬਸ ਸੁਪਰੀਮ ਕੋਰਟ ਲਾਈ ਹੋਈ ਹੈ, ਸੱਤ ਤਰੀਕ ਪਈ ਹੋਈ ਹੈ ਸੱਤਵੇਂ ਮਹੀਨੇ ਦੀ, ਐਨੀ ਪਈ ਹੋਈ ਹੈ, ਬਸ ਇਹ ਲੰਘਦੇ ਲੰਘਦੇ ਆ ਇੰਨਾ ਦੋ ਸਾਲ ਟਪਾ ਤੇ।
ਅਸੀਂ ਸੁਣਦੇ ਹੁੰਦੇ ਸੀ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ, ਤਾਂ ਇਹ ਗੱਲ ਇੱਥੇ ਵੀ ਢੁਕਦੀ ਨਜ਼ਰ ਆ ਰਹੀ ਹੈ।
ਹਾਂਜੀ ਹਾਂਜੀ, ਇੱਥੇ ਵੀ ਢੁਕਦੀ ਹੈ, ਸਾਰੇ ਪਾਸੇ ਹੀ ਢੁਕਦੀ ਹੈ।
ਹੂੰ
ਹਰੇਕ 'ਚ ਹਿੰਮਤ ਬੜੀ ਹੋਈ ਹੈ, ਉਹ ਕਹਿੰਦਾ ਮੈਂ ਹੀ ਉਹ ਹਾਂ, ਉਹ ਕਹਿੰਦਾ ਮੈਂ ਹੀ ਉਹ ਹਾਂ।
ਹੂੰ
ਸਾਨੂੰ ਤਾਂ ਸਮਝ ਨਹੀਂ ਆ ਰਹੀ, ਵਿੱਚ ਅਸੀਂ ਪਿਸ ਰਹੇ ਹਾਂ, ਆਪਣੇ ਘਰ-ਬਾਰ ਛੱਡੀ ਬੈਠੇ ਹਾਂ। ਹਫ਼ਤੇ 'ਚ ਇੱਕ ਵਾਰ ਗੇੜਾ ਮਾਰੀਦਾ ਗਾ, ਸ਼ਨੀਵਾਰ ਐਤਵਾਰ ਨੂੰ ਵਾਪਸ ਆ ਜਾਂਦੇ ਸ਼ਾਮ ਨੂੰ, ਕਿਉਂਕਿ ਪਿੱਛੇ ਆ ਕੁਛ ਸਾਰਾ ਕੁਛ ਖੜਿਆ, ਸਾਹਮਣੇ ਸ਼ੈੱਡ ਬਣਾਇਆ ਹੋਇਆ, ਸਭ ਕੁਝ ਦੇਖਣਾ ਪੈਂਦਾ ਪਿੱਛੇ।
ਹੂੰ
ਜੇ ਇੱਥੇ ਹਫ਼ਤਾ ਨਾ ਆਈਏ, ਇਹ ਨਹੀਂ ਪਤਾ ਕੋਈ ਟਰਾਲੀ ਨੂੰ ਪਾ ਲੈ ਜਾਵੇ ਹੁੱਕ, ਅਸੀਂ ਕੀ ਕਰਾਂਗੇ।
ਹੂੰ
ਹਰੇਕ ਚੀਜ਼ ਮਹਿੰਗੀ ਖੜੀ ਹੈ, ਲੱਖ ਲੱਖ ਰੁਪਏ ਦੀਆਂ ਤਿਆਰ ਹੋਈਆਂ ਹੋਈਆਂ ਨੇ ਇਹ, ਆਪਣੇ ਕੋਲੋਂ ਕੀਤੀਆਂ ਨੇ।
ਹੂੰ
ਕੋਈ ਆਪਣੇ ਇਹਨਾਂ ਤੋਂ ਕੌਮੀ ਇਨਸਾਫ਼ ਮੋਰਚੇ ਤੋਂ ਕੋਈ ਪੰਜੀ ਨਹੀਂ ਲਈ ਅਸੀਂ, ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਬਣਾਈ ਹੋਈ ਹੈ, ਉਹ ਸਾਰਾ ਕੁਛ ਨਹਾਉਣ ਧੋਣ ਦਾ ਸਾਰਾ ਕੁਛ ਅਸੀਂ ਆਪਣੇ ਵੱਲੋਂ ਤਿਆਰ ਕੀਤਾ ਹੋਇਆ ਹੈਗਾ। ਠੀਕ ਹੈ ਨਾ?
ਸੋ ਅਸੀਂ ਤਾਂ ਫੇਰ ਨਹੀਂ ਸੰਗਤ ਨੂੰ ਜੋੜ ਕੇ ਰੱਖਦੇ ਹਾਂ ਨਾਲ ਵੀ ਭਾਈ ਕੋਈ ਗੱਲ ਨਹੀਂ, ਦੇਖੀ ਜਾਊਗੀ, ਜੇ ਜੇ ਜਥੇਦਾਰ ਬਾਹਰ ਆ ਜਾਂਦਾ ਇਹੀ ਆਪਣੀ ਬਹੁਤ ਵੱਡੀ ਜਿੱਤ ਹੋਊਗੀ।
ਜੋ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ, ਜੇ ਲਖਵਿੰਦਰ ਸਿੰਘ ਦੀ ਗੱਲ ਕਰੀਏ ਜਾਂ ਗੁਰਮੀਤ ਸਿੰਘ ਖਹਿੜਾ ਦੀ ਗੱਲ ਕਰੀਏ, ਉਹ ਇਸ ਮੋਰਚੇ ਬਾਰੇ ਕੀ ਸੋਚਦੇ ਨੇ?
ਹਾਂਜੀ, ਉਹਨਾਂ ਨੇ ਤਾਂ ਕਦੇ ਗੇੜਾ ਹੀ ਨਹੀਂ ਮਾਰਿਆ ਇੱਥੇ, ਨਾ ਉਹਨੇ ਕਦੇ ਬਿਆਨ ਦਿੱਤਾ ਹੈਗਾ। ਲਖਵਿੰਦਰ ਸਿੰਘ ਲੱਖਾ ਹੋਰ ਪਾਸੇ ਜ਼ਰੂਰ ਚਲੇ ਜਾਊਗਾ, ਕਿਸੇ ਸਿਆਸੀ ਰੈਲੀ ਆ ਉੱਥੇ ਚਲੇ ਜਾਊਗਾ, ਆਹ ਆਪਣਾ ਆਹ ਘੱਲੂਘਾਰਾ ਦਿਵਸ 'ਤੇ ਸ਼ਾਇਦ ਉੱਥੇ ਵੀ ਗਿਆ ਹੋਇਆ ਹੈਗਾ।
ਹੂੰ
ਜੇ ਉਹ ਇੱਥੇ ਆ ਕੇ ਸੰਗਤਾਂ ਨੂੰ ਕਹਦੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦਿਨ ਰਾਤ ਸਾਡੇ ਲਈ ਬੈਠੇ ਹੋ, ਕਿੰਨਾ ਵੱਡਾ ਹੌਸਲਾ ਮਿਲਦਾ ਹੈਗਾ ਜਿਹੜੇ ਬੈਠੇ ਨੇ, ਹਨਾ।
ਹੂੰ ਹੂੰ
ਸਗੋਂ ਹੋਰ ਉਹ ਚੀਜ਼ ਨੂੰ ਦੇਖ ਕੇ ਇੱਥੇ ਆਉਣਗੇ ਵੀ ਹਾਂ ਯਾਰ ਬੰਦੀ ਸਿੰਘ ਸਾਡੇ ਹੱਕ ਦੇ ਵਿੱਚ ਬਹੁਤ ਵੱਡੀ ਗੱਲ ਕਰ ਰਹੇ ਨੇਗੇ।
ਹੂੰ
ਹੁਣ ਜੇ ਤੁਸੀਂ ਇਹਨਾਂ ਦਾ ਵਿਚਾਰਿਆਂ ਦਾ ਧੰਨਵਾਦ ਹੀ ਨਹੀਂ ਕਰਨਾ ਹੈਗਾ, ਇਹਨਾਂ ਦਾ ਮਨੋਬਲ ਵੀ ਡਿੱਗਦਾ ਹੈਗਾ ਵੀ ਯਾਰ ਅਸੀਂ ਇੱਥੇ ਬੈਠੇ ਹਾਂ, ਦਿਨ ਰਾਤ ਬੈਠੇ ਹਾਂ, ਮੱਛਰਾਂ 'ਚ ਬੈਠੇ ਹਾਂ, ਧੁੱਪ ਇੰਨੀ ਹੈ, ਹੌਲੀ ਹੌਲੀ ਲੋ ਚੱਲਣ ਲੱਗ ਜਾਂਦੀ ਹੈ, ਵੀ ਸਾਡਾ ਤਾਂ ਇਹ ਬੰਦੇ ਸ ਸਤਿਕਾਰ ਹੀ ਨਹੀਂ ਕਰ ਰਹੇ।
ਹੂੰ ਹੂੰ ਹੂੰ
ਉਹ ਤਿੰਨਾਂ ਦੇ ਵਿੱਚੋਂ ਕੋਈ ਨਹੀਂ ਆਇਆ ਹੈਗਾ, ਨਾ ਸ਼ਮਸ਼ੇਰ ਸਿੰਘ ਆਇਆ, ਨਾ ਲਖਵਿੰਦਰ ਸਿੰਘ ਆਇਆ, ਨਾ ਹੀ ਗੁਰਮੀਤ ਸਿੰਘ ਆਇਆ।
ਕੀ Kaumi Insaaf Morcha ਨਾਲ ਸਿਆਸਤ ਹੋ ਰਹੀ ਹੈ?
ਨਹੀਂ, ਸਿਆਸਤ ਤਾਂ ਨਹੀਂ ਹੋ ਰਹੀ, ਕਹਿਣ ਦਾ ਮਤਲਬ ਉਹਨਾਂ ਦੇ ਹੁਣ ਕੀ ਵਿਚਾਰ ਨੇ ਮੈਨੂੰ ਤਾਂ ਮਿਲੇ ਨਹੀਂ ਉਹ।
ਹੂੰ
ਬਾਪੂ ਜੀ ਦੱਸਦੇ ਨੇ, ਕਹਿੰਦੇ ਇੱਕ ਦਿਨ ਅੰਮ੍ਰਿਤਸਰ ਤੋਂ ਤੁਰੇ ਨੇ, ਕਹਿੰਦੇ ਵੀ ਲੱਖਾ ਨਾ ਸ਼ਮਸ਼ੇਰ ਸਿੰਘ ਤੇ ਗੁਰਮੀਤ ਸਿੰਘ ਇਹ ਸਰਹੰਦ ਰੋਡ ਤੇ ਉਕਸੀ ਪਿੰਡ ਆ ਸ਼ਮਸ਼ੇਰ ਦਾ ਉਹ ਹੈ, ਅੱਗੇ ਗੁਰਮੀਤ ਦਾ ਪਟਿਆਲੇ ਹੈ।
ਹੂੰ
ਬਾਪੂ ਕਹਿੰਦੇ ਦੇ ਨਾਲ ਜਿਹੜਾ ਗੁਰਜੰਟ ਸਿੰਘ ਬਾਈ ਹੁੰਦਾ ਗਾ, ਉਹਨੇ ਕਹਿ ਤਿਆ ਵੀ ਤੁਸੀਂ ਕਾਹਦੇ ਤੇ ਆਏ ਹੋ? ਕਹਿੰਦਾ ਅਸੀਂ ਤਾਂ ਬੱਸਾਂ 'ਤੇ ਆਏ ਹਾਂ। ਕਹਿੰਦਾ ਕੋਈ ਨਹੀਂ, ਸਾਡੇ ਕੋਲ ਗੱਡੀ 'ਚ ਜਗ੍ਹਾ ਹੈਗੀ, ਸਾਡੇ ਨਾਲ ਚੱਲਿਓ।
ਹੂੰ
ਬਾਪੂ ਕਹਿੰਦਾ ਵੀ ਉੱਥੋਂ ਅੰਮ੍ਰਿਤਸਰੋਂ ਤੁਰੇ, ਕਹਿੰਦਾ ਸਾਡੇ ਨਾਲ ਆਏ, ਉਹਨਾਂ ਨੇ ਮੂੰਹ 'ਚੋਂ ਸਾਨੂੰ ਗੱਲੇ ਨਹੀਂ ਕਰੀ ਕੋਈ, ਪੂਰੇ ਰਸਤੇ ਚੁੱਪੇ ਰਹੇ।
ਹੂੰ
ਇਹਦਾ ਮਤਲਬ ਤੁਹਾਡੇ 'ਚ ਉਹਨਾਂ 'ਚ ਹਿੰਮਤ ਬੜੀ ਹੋਈ ਹੈ। ਘੱਟੋ ਘੱਟ ਬਾਪੂ ਨਾਲ ਗੱਲ ਤਾਂ ਕਰ ਸਕਦੇ ਆ, ਬਾਪੂ ਜੀ ਮੋਰਚਾ ਕਿਵੇਂ ਚੱਲ ਰਿਹਾ, ਕੀ ਕਰ ਰਹੇ ਹੋ ਤੁਸੀਂ, ਹਨਾ?
ਹੂੰ ਹੂੰ
ਨਾ, ਉਹਨਾਂ ਨੂੰ ਹੈ ਨਹੀਂ ਇਹ ਗੱਲ ਦਾ।
ਬਹੁਤ ਸਾਰੇ ਲੋਕ ਜਿਹੜੇ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਨੇ, ਉਹਨਾਂ ਦੇ ਉੱਪਰ ਵੀ ਸਵਾਲ ਚੱਕਦੇ ਨੇ, ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕੇ ਜਾਂਦੇ ਨੇ, ਉਹਨਾਂ ਨੂੰ ਏਜੰਸੀਆਂ ਦਾ ਬੰਦਾ ਤਾਂ ਕਿਹਾ ਜਾਂਦਾ।
ਕੀ ਜੀ? ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਇੱਥੇ ਦੇਖੋ ਕੁਛ ਬੰਦੇ, ਹਰੇਕ ਬੰਦਾ ਐਂ ਕਹਿੰਦਾ ਸਾਨੂੰ ਪੈਸਾ ਮਿਲ ਜੇ। ਨਿਹੰਗ ਸਿੰਘ ਹੈ, ਉਹ ਕਹਿੰਦਾ ਸਾਨੂੰ ਘੋੜੇ ਨਹੀਂ ਰਾਸ਼ਨ ਮਿਲ ਜੇ। ਹੁਣ ਪੈਸਾ ਤਾਂ ਆ ਨਹੀਂ ਰਿਹਾ, ਉਹ ਕਿੱਥੋਂ ਦੇ ਦੇਣਗੇ ਉਹ?
ਹੂੰ
ਠੀਕ ਹੈ ਨਾ? ਉਹ ਕਹਿੰਦੇ ਭਾਈ ਕੌਮ ਦਾ ਮੋਰਚਾ ਇਹ, ਠੀਕ ਹੈ, ਜੇ ਤੁਸੀਂ ਇੱਥੇ ਨਾ ਹੁੰਦੇ ਬਾਹਰ ਹੁੰਦੇ ਫਿਰ ਵੀ ਤਾਂ ਖਰਚਾ ਕਰਦੇ, ਵੀ ਹੁਣ ਆਪਣਾ ਖਰਚਾ ਕਰ ਲਓ, ਅਸੀਂ ਤਾਂ ਦੇ ਨਹੀਂ ਸਕਦੇ, ਨਾ ਹੀ ਬਾਹਰੋਂ ਕੋਈ ਪੈਸਾ ਆ ਰਿਹਾ ਹੈਗਾ।
ਹੂੰ ਹੂੰ
ਇਹਦਾ ਸਾਡੇ ਦੋ ਤਿੰਨ ਬੰਦੇ ਇੱਥੇ ਹੈਗੇ ਨੇ, ਜਿਵੇਂ ਬਲਵਿੰਦਰ ਸਿੰਘ ਕਾਲਾ ਹੋ ਗਿਆ, ਬਲਵੀਰ ਸਿੰਘ ਬੈਰੋਂਪੁਰ ਹੋ ਗਿਆ, ਉਹ ਆਪਣੇ ਤੌਰ 'ਤੇ ਕਿਉਂਕਿ ਪ੍ਰਾਪਰਟੀ ਦਾ ਕੰਮ ਹੈ, ਉਹ ਥੋੜ੍ਹਾ ਮੋਟਾ ਲਾਈ ਜਾਂਦੇ ਆ ਵਿਚਾਰੇ, ਸਾਲ ਛੇ ਮਹੀਨੇ ਲੱਖ ਲੱਖ ਰੁਪਈਆ ਪਾ ਦਿੰਦੇ ਆ ਉਹ, ਉਹਦੇ ਨਾਲ ਕੰਮ ਕੁਮ ਚੱਲੀ ਜਾਂਦਾ ਹੈਗਾ।
ਹੂੰ ਹੂੰ
ਅਤੇ ਪਰ ਕੋਈ ਹੋਰ ਪਾਸੋਂ ਕਿਸੇ ਨਹੀਂ ਆ ਰਿਹਾ।
ਲੰਗਰ ਦੇ ਪ੍ਰਬੰਧ ਫਿਰ ਕਿੱਦਾਂ ਚੱਲਦੇ ਨੇ?
ਲੰਗਰ ਦੇ ਇਹ ਜਿਹੜਾ ਸੈਂਟਰ ਜਿਹਾ, ਇਹਦਾ ਆਪਣਾ ਬਾਹਰੋਂ ਗਜਾ ਕਰਕੇ ਲਿਆਉਂਦੇ ਆ।
ਹੂੰ
ਘੜੂਏ ਵਾਲੇ ਨੇਗੇ, ਉਹ ਢਾਈ ਸਾਲ ਤੋਂ ਚੱਲ ਰਹੇ ਨੇਗੇ, ਉਹ ਉੱਥੋਂ ਲੈ ਕੇ ਆਉਂਦੇ ਆ, ਜਿਹੜੇ ਘੜੂਏ ਗੁਰਦੁਆਰਾ ਸਾਹਿਬ ਹੈ ਉੱਥੋਂ ਰੋਟੀ, ਲੱਸੀ, ਦੁੱਧ ਉਹ ਲੈ ਕੇ ਆਉਂਦੇ ਆ ਇੱਥੇ ਸੰਗਤ ਵਾਸਤੇ।
ਹੂੰ।
ਇੱਕ ਅੱਗੇ ਹਜੂਰ ਸਾਹਿਬ ਵਾਲਿਆਂ ਦਾ ਹੈਗਾ, ਉੱਥੇ ਜਿੰਨੇ ਕੁ ਅਸੀਂ ਬੰਦੇ ਹੁੰਦੇ ਆ ਉਨੇ ਲਈ ਰੋਟੀ ਬਣਦੀ ਆ ਉੱਥੇ।
ਹੂੰ।
ਸੋ ਚੱਲੀ ਜਾਂਦਾ ਗਾ, ਜਿੰਨੇ ਕੁ ਆਪਾਂ ਇੱਥੇ ਬੈਠੇ ਆ ਉਹਨਾਂ ਦਾ ਲੰਗਰ ਪਾਣੀ ਚੱਲ ਰਿਹਾ ਹੈਗਾ।
ਹੂੰ।
ਸਾਡੇ ਵਰਗਿਆਂ ਕਿਸੇ ਨੂੰ ਅੱਗ ਬਾਹਰ ਸੇਵਾ ਲਾ ਦਿੰਦੇ ਆ, ਚੀਨੀ ਦੀ ਲਾਤੀ, ਜਿਵੇਂ ਆਟੇ ਦੀ ਲਾਤੀ, ਦਾਲਾਂ ਦੀ ਲਾਤੀ, ਐਂ ਲਾ ਕੇ ਚਲਾਈ ਜਾਂਦੇ ਆ।
ਹੂੰ।
ਇਹ ਕਾਇਆ ਕੰਮ ਚੱਲ ਰਿਹਾ।
ਬੰਦੀ ਸਿੰਘਾਂ ਦੀ ਕੁਰਬਾਨੀ ਬਹੁਤ ਵੱਡੀ ਸੀ, ਪਰ ਜਿਸ ਤਰੀਕੇ ਦਾ ਉਹਨਾਂ ਨਾਲ ਵਿਵਹਾਰ ਹੋ ਰਿਹਾ ਹੈ, ਜਿੰਨੀ ਗੰਭੀਰਤਾ ਉਹਨਾਂ ਦੇ ਮਾਮਲੇ ਦੇ ਵਿੱਚ ਦਿਖਾਈ ਜਾ ਰਹੀ ਹੈ, ਕੀ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਤੋਂ ਉਮੀਦ ਰੱਖੀ ਜਾ ਸਕਦੀ ਹੈ ਵੀ ਉਹ ਕੌਮ ਦੇ ਲਈ ਲੜਨਗੇ?
ਹਾਂਜੀ ਹਾਂਜੀ। ਮੈਂ ਕਿਹਾ ਜੀ ਇਹ ਤਾਂ ਤੁਸੀਂ ਭੁੱਲ ਜਾਓ, ਨੌਜਵਾਨ ਕੀ ਕਰਨਗੇ ਜਦੋਂ ਇੱਕ ਬੰਦਾ ਅੰਦਰ ਜੇਲ੍ਹ 'ਚ ਫਸ ਜਾਂਦਾ ਗਾ ਤੇ ਉਹਨੂੰ ਕੋਈ ਮਿਲਣ ਤਾਂ ਜਾਂਦਾ ਨਹੀਂਗਾ, ਉਲਟਾ ਉਹਦੇ ਸਵਾਲ ਕਰ ਪੁੱਠੇ ਸਿੱਧੇ ਹੁੰਦੇ ਨੇਗੇ ਵੀ ਪਤਾ ਨਹੀਂ ਇਹਨੇ ਕਿਉਂ ਕੀਤਾ ਕਿਉਂ ਨਹੀਂ ਕੀਤਾ। ਹੁਣ ਤੁਸੀਂ ਇਹ ਬੰਦੀ ਸਿੰਘਾਂ ਦੇ ਲਾ ਲਓ, ਕਿੰਨੇ ਕਿੰਨੇ ਸਾਲ ਬੈਠੇ ਨੇ, ਕਿੱਡੇ ਵੱਡੇ ਐਕਸ਼ਨ ਨੇ ਇਹਨਾਂ ਦੇ।
ਹੂੰ।
ਕੋਈ ਸੰਗਤ ਇਹਨਾਂ ਪਿੱਛੇ ਤਾਂ ਇਕੱਠੀ ਨਹੀਂ ਹੋ ਰਹੀ। ਜਿਹੜਾ ਕੋਈ ਹੋਰ ਕਿਸੇ ਨੇ ਕੁਰਬਾਨੀ ਕਰਤੀ ਉਹਨਾਂ ਦਾ ਕੀ ਹਾਲ ਹੋਊਗਾ? ਜਿਹੜਾ ਮਹਿੰਦਰਪਾਲ ਸਰਸੇ ਵਾਲਾ ਮਾਰਿਆ ਸੀਗਾ ਨਾਭਾ ਜੇਲ੍ਹ 'ਚ, ਉਹਦੇ ਵਿੱਚੋਂ ਇੱਕ ਭਗੜਾਣੇ ਵਾਲਾ ਮੁੰਡਾ ਇੱਕ ਸਾਲ ਹੋ ਗਏ ਪਰੋਲ ਤੇ ਆਇਆ ਹੋਇਆ ਹੈਗਾ, ਛੁੱਟੀ ਤੇ ਆਇਆ ਹੋਇਆ, ਜ਼ਮਾਨਤ ਹੋ ਗਈ ਉਹਦੀ।
ਹੂੰ। ਹੂੰ, ਇੰਦਰਪਾਲ ਬਿੱਟੂ।
ਪਹਿਲਾਂ ਉਹਨੇ ਵਿਚਾਰੇ ਨੇ ਸਬਜ਼ੀ ਦੀ ਰੇਹੜੀ ਲਾਈ, ਸਬਜ਼ੀ ਦੀ ਰੇਹੜੀ ਲਾਈ, ਉੱਥੋਂ ਕੋਈ ਪੰਜਾਬੀ ਆਪਣਾ ਸਬਜ਼ੀ ਉਦੋਂ ਨਾ ਖਰੀਦਿਆ ਕਰੇ, ਭਈਆਂ ਦੇ ਖਰੀਦਿਆ ਕਰੇ।
ਹੂੰ।
ਉਹਨੂੰ ਘਾਟਾ ਪਿਆ ਵਿਚਾਰੇ ਨੂੰ, ਜਦੋਂ ਪੈਸੇ ਲੈ ਕੇ ਲਾਈ ਸੀ।
ਹੂੰ।
ਫਿਰ ਉਹਨੇ ਪਿੰਡਾਂ 'ਚ ਫੇਰੀਆਂ ਲਾਈਆਂ, ਉਦੋਂ ਕੋਈ ਸਬਜ਼ੀ ਨਾ ਖਰੀਦਿਆ ਕਰੇ, ਦੱਸੋ ਇੰਨਾ ਗੁਰਸਿੱਖ ਬੰਦਾ ਉਹ।
ਹੂੰ। ਹੂੰ।
ਠੀਕ ਆ, ਫਿਰ ਉਹਨੇ ਹੁਣ ਵਿਚਾਰੇ ਕੁਲਚੇ ਛੋਲੇ ਦੀ ਰੇਹੜੀ ਲਾਉਂਦਾ ਹੈਗਾ। ਇੱਕ ਦਿਨ ਪੱਤਰਕਾਰ ਉਹਦੇ ਕੋਲ ਚਲੇ ਗਿਆ, ਕਹਿੰਦਾ ਵੀ ਤੁਸੀਂ ਭਾਈ ਸਾਹਿਬ ਏਡਾ ਕੰਮ ਕੀਤਾ ਵੀ ਹਾਂ ਸਰਸੇ ਵਾਲਾ ਜਿਹੜਾ ਮਹਿੰਦਰਪਾਲ ਠੋਕ ਕੇ ਛਾਤੀ ਠੋਕ ਕੇ ਕਹਿੰਦਾ ਸੀਗਾ ਵੀ ਤੁਹਾਡਾ ਗੁਰੂ ਮੈਂ ਰੱਖਿਆ ਆਪਣੇ ਕੋਲ, ਤੁਹਾਡੇ 'ਚ ਦਮੇ ਨਹੀਂ ਹੈਗਾ ਵੀ ਤੁਸੀਂ ਗੁਰੂ ਨੂੰ ਲੈ ਜਾਂਦੇ ਮੇਰੇ ਤੋਂ, ਸਾਡੀ ਇੰਨੀ ਪਹੁੰਚ ਹੈ।
ਹੂੰ। ਹੂੰ। ਹੂੰ।
ਉਹ ਮਾਰਤਾ ਜੇਲ੍ਹ 'ਚ। ਕਿੱਡੀ ਵੱਡੀ ਗੱਲ ਹੈ, ਦੋ ਸਿੰਘਾਂ ਨੇ ਕੀ ਕੌਮ ਉਹਨਾਂ ਨੂੰ ਨਹੀਂ ਸਾਂਭ ਸਕਦੀ? ਉਹ ਕਹਿੰਦਾ, ਮੈਂ ਉਹਨੂੰ ਪੁੱਛਣ ਲੱਗਾ ਪੱਤਰਕਾਰ ਵੀ ਕੋਈ ਤੁਹਾਡੇ ਕੋਲ ਪੰਥਕ ਲੀਡਰ ਆਇਆ? ਕਹਿੰਦਾ ਭਾਈ ਸਾਹਿਬ ਕੋਈ ਨਹੀਂ ਆਇਆ। ਵੀ ਠੀਕ ਹੈ, ਬਹੁਤ ਪਹਿਲਾਂ ਬਹੁਤ ਵੱਡੀ ਵੱਡੀ ਗੱਲਾਂ ਕਰਦੇ ਸੀਗੇ, ਕਹਿੰਦਾ ਮੁੜ ਕੇ ਨਾ ਕੋਈ ਆਇਆ, ਨਾ ਮੇਰੇ ਮਾਂ ਬਾਪ ਦੀ ਕਿਸੇ ਨੇ ਸਾਰ ਲਈ ਹੈ। ਕਹਿੰਦਾ ਮੈਂ ਤਾਂ ਮੇਰੇ ਇੱਕ ਦੋ ਦੋਸਤ ਸੀਗੇ ਜਿਨ੍ਹਾਂ ਨੇ ਵਿਚਾਰੇ ਨੇ ਮੈਨੂੰ ਪੈਸੇ ਦੇ ਕੇ ਆਹ ਕੰਮ ਖੁਲ੍ਹਾਇਆ ਹੈਗਾ। ਉਹ ਇੱਥੇ ਪਤਾ ਨਹੀਂ ਕਿੱਥੇ, ਭਲਾ ਕਿੱਥੇ ਲਾਈ ਹੋਈ ਹੈ ਦੁਕਾਨ ਉਹਨੇ, ਪਕੜਾਣੇ ਲਾਈ ਹੋਈ ਹੈ, ਪਕੜਾਣੇ ਵਿਚਾਰੇ ਨੇ ਦੁਕਾਨ ਲਾਈ ਹੋਈ ਹੈ। ਆਹ ਕੁਲਚੇ ਛੋਲੇ ਕੁਲਚੇ ਛੋਲੇ ਜੇ ਵਿਚਾਰੇ ਸ਼ਾਮ ਨੂੰ ਜਾ ਕੇ ਰੇਹੜੀ ਲਾਉਂਦਾ ਉਹ।
ਹੂੰ।
ਇੱਕ ਕਮਰੇ ਦਾ ਘਰ ਹੈ ਉਹਦਾ, ਕੋਈ ਵੀ ਨਹੀਂ ਗਿਆ ਹੈਗਾ। ਸੋ ਇਹ ਤਾਂ ਆਪਣੇ ਕੌਮ ਦੇ ਹਾਲਾਤ ਨੇ, ਕੌਣ ਕੁਰਬਾਨੀ ਕਰੂਗਾ ਅੱਗੇ ਨੂੰ? ਇੰਨੀਆਂ ਬੇਦਾ ਬੇਅਦਬੀਆਂ ਹੋਈਆਂ ਨੇ। ਹੁਣ ਨੂੰ ਜੇ ਕਿਸੇ ਦੇ ਪਿੱਛੇ ਗਏ ਹੁੰਦੇ, ਹੁਣ ਨੂੰ ਇਨਸਾਫ ਮਿਲਿਆ ਹੁੰਦਾ।
ਤੇ ਕਮੀ ਕਿਹਦੇ ਵਿੱਚ ਹੈ?
ਕਮੀ ਸਾਡੀ ਆਪਣਾ ਲੋਕਾਂ 'ਚ, ਸਾਡੇ ਜਿਹੜੇ ਬਾਹਰ ਬੈਠੇ ਨੇ ਉਹ ਕਹਿੰਦੇ ਨੇ ਵੀ ਅਸੀਂ ਡਾਲਰ ਆ ਜਾਣ, ਅੱਧੇ ਅਸੀਂ ਪਾਈਏ, ਕੁਛ ਕੂਰਾਂ ਨੂੰ ਭੇਜ ਦਈਏ, ਮੂੰਹ ਬੰਦ ਹੋ ਜੇ।
ਹੂੰ।
ਮੈਂ ਦੋ ਹਜ਼ਾਰ ਪੰਦਰਾਂ 'ਚ ਬਾਹਰ ਆਇਆ ਸੀਗਾ ਤਿਹਾੜ 'ਚੋਂ, ਅੱਠਵੇਂ ਮਹੀਨੇ ਮੇਰਾ ਐਕਸੀਡੈਂਟ ਹੋ ਗਿਆ, ਲੱਤ ਸੱਜੀ ਖਰਾਬ ਹੋ ਗਈ।
ਹੂੰ। ਹੂੰ।
ਚਾਰ ਮਹੀਨੇ ਮੈਂ ਬੈਠਾ ਰਿਹਾ, ਸਿਰਫ ਇੱਕ ਲੱਖ ਰੁਪਏ ਭੇਜਿਆ ਸੀਗਾ, ਇਕੱਠਾ ਨੌ ਦਸ ਲੱਖ ਰੁਪਇਆ ਹੋਇਆ।
ਹੂੰ।
ਐਂ ਤਾਂ ਕਰਦੇ ਨੇ ਇਹ।
ਲ- ਅਹ ਰੁਪਈਆ ਡੇਢ ਲੱਖ ਲੱਗਣਾ ਸੀਗਾ।
ਹੂੰ
ਫਿਰ ਮੇਰੇ ਅਹ, ਲਾਲੜੂ ਦੇ ਵਿੱਚ ਗੁਰੂ ਗ੍ਰੰਥ ਮਾਨੇ ਨਿਸ਼ਕਾਮ ਸੇਵਾ ਸੁਸਾਇਟੀ ਵਾਲੇ ਨੇਗੇ, ਧਾਰਮਿਕ ਉਸ ਤੇ ਵਿਚਰਦੇ ਨੇ, ਉਹਨਾਂ ਦੇ ਵਿੱਚ ਇੱਕ ਮੇਰੇ ਗਰਮ ਖਿਆਲੀ ਮੇਰੇ ਨਾਲ ਦਾ ਸੀਗਾ।
ਹੂੰ
ਉਹਨੇ ਕਿਤੇ ਜਾ ਕੇ ਫਿਰ ਸਾਰਾ ਇਲਾਜ ਕਰਾਇਆ ਮੇਰਾ। ਫਿਰ ਉਹਦੇ ਨਾਲ ਦੇ ਕਹਿਣ ਲੱਗ ਗਏ, ਕਹਿੰਦੇ ਭਾਊ ਆ ਨਾ ਉਹਨੂੰ ਜਦ ਕੁਲਦੀਪ ਸਿੰਘ ਸਰਸੀਣੀ ਹੈ, ਕਹਿੰਦੇ ਭਾਈ ਸਾਹਿਬ ਤੁਸੀਂ ਸਾਨੂੰ ਮਰਾਓਗੇ, ਭਾਊ ਦਾ ਇਲਾਜ ਕਰਾ ਰਹੇ ਆਪਾਂ, ਪੁਲਿਸ ਸਾਨੂੰ ਨਾ ਫੜ ਲੇ, ਲੋਕ ਵੀ ਡਰਦੇ ਨੇ।
ਹੂੰ
ਉਹ ਕਹਿੰਦਾ ਯਾਰ ਹੱਦ ਕਰ ਰਹੇ ਹੋ, ਜੇ ਤੁਹਾਨੂੰ ਕਹੂਗੀ ਪੁਲਿਸ ਆ ਕੇ ਤੁਸੀਂ ਮੇਰਾ ਨਾਂ ਲੈ ਦਿਓ ਵੀ ਕੁਲਦੀਪ ਸਿੰਘ ਨੇ ਪੈਸੇ ਦਏ ਆ, ਮੈਂ ਆਪੇ ਸਾਂਭਾਂਗਾ।
ਹੂੰ
ਫੇਰ ਕਿਤੇ ਜਾ ਕੇ ਮੇਰਾ ਇਲਾਜ ਹੋਇਆ, ਫੇਰ ਮੈਂ ਸਿੱਧਾ ਚੱਲਣ ਲੱਗਿਆ।
ਫਿਰ ਉਸ ਵੇਲੇ ਦੁੱਖ ਨਹੀਂ ਹੋਇਆ ਕਿ ਮੈਂ ਕੌਮ ਲਈ ਕੀ ਕੁਝ ਕੀਤਾ ਸੀ?
ਦੁੱਖ ਤਾਂ ਹੁੰਦਾ ਹੀ ਹੈ, ਹੱਦ ਕਰ ਰਹੇ, ਮੈਂ ਤੁਹਾਨੂੰ ਉਹੀ ਤਾਂ ਗੱਲ ਕਰ ਰਿਹਾ ਵੀ ਦੁੱਖ ਤਾਂ ਹੁੰਦਾ ਹੀ ਹੈ। ਹੁਣ ਕੌਣ ਕੁਰਬਾਨੀ ਕਰੂਗਾ ਆਹ ਦੇਖ ਕੇ ਚੀਜ਼ਾਂ?
ਹੂੰ
ਅਗਲਾ ਕਹਿੰਦਾ ਯਾਰ ਐਡੇ ਵੱਡੇ ਬੰਦੇ ਇਹ ਐਡੇ ਐਡੇ ਕੰਮ ਕਰਕੇ ਤੇ ਅ, ਤਿਹਾੜ ਜੇਲ੍ਹਾਂ ਦੇ ਬਾਰਾਂ ਤੇਰਾਂ ਸਾਲ ਕੱਟ ਕੇ ਆਏ, ਇਹਨਾਂ ਨੂੰ ਨਹੀਂ ਕਿਸੇ ਨੇ ਪੁੱਛਿਆ, ਸਾਨੂੰ ਕੌਣ ਪੁੱਛੂਗਾ?
ਹੂੰ
ਇਹ ਠੀਕ ਹੈ ਨਾ? ਸੋ ਜਿਹੜੇ ਬਾਹਰ ਬੈਠੇ ਨੇ ਉਹਨਾਂ ਦਾ ਵੀ ਕਸੂਰ ਹੈ, ਉਹ ਭੇਜਦੇ ਨੇ ਇੱਧਰ ਬੰਦੇ ਆ, ਪਹਿਲਾਂ ਆਪਣਾ ਵਿੱਚੋਂ ਕੱਢ ਦਿੰਦੇ ਨੇ ਹਿੱਸਾ, ਜੇ ਉੱਧਰੋਂ ਸੌ ਰੁਪਇਆ ਭੇਜਦੇ ਨੇ, ਬੰਦੇ ਕੋਲੋਂ ਤੀਹ ਰੁਪਏ ਜਾਂਦੇ ਆ, ਸੱਤਰ ਰੁਪਏ ਤਾਂ ਵੈਸੇ ਕੁਛ ਉਹ ਰੱਖ ਲੈਂਦੇ ਆ, ਕੁਛ ਜਿਹੜਾ ਇੱਥੇ ਆਉਂਦਾ ਗਾ ਉਹ ਉਹ ਆਪਣੀ ਜੇਬ 'ਚ ਪਾ ਲੈਂਦਾ ਗਾ।
ਕੋਈ ਟਰਾਂਸਪੇਰੈਂਸੀ ਨਹੀਂ ਹੋਣੀ ਚਾਹੀਦੀ? ਜੇ ਕੋਈ ਫੰਡ ਆਉਂਦਾ ਤਾਂ ਉਹਦੇ ਵਿੱਚ ਕੋਈ ਪਾਰਦਰਸ਼ਤਾ ਨਹੀਂ ਹੋਣੀ ਚਾਹੀਦੀ?
ਹਾਂਜੀ,
ਪ੍ਰੋਪਰ ਇੱਕ ਟੀਮ ਹੋਣੀ ਚਾਹੀਦੀ ਹੈ।
ਨਹੀਂ ਨਹੀਂ, ਇਹ ਟੀਮ ਨਹੀਂ ਚੱਲ ਸਕਦੀ ਭੈਣ ਜੀ। ਦੇਖੋ ਫਿਰ ਏਜੰਸੀਆਂ ਘੇਰ ਲੈਂਦੀਆਂ ਨੇ ਆਮ ਬੰਦੇ ਨੂੰ।
ਹੂੰ
ਮੇਰੇ ਵਰਗੇ ਕੋਲ ਆਉਣ, ਮੈਨੂੰ ਤਾਂ ਕੋਈ ਡਰ ਨਹੀਂ ਹੈਗਾ, ਉਹਨਾਂ ਨੂੰ ਪਤਾ ਵੀ ਕੋਈ ਚੱਕਰ ਨਹੀਂ ਹੈਗਾ।
ਹੂੰ
ਤੇ ਉਹ ਭੇਜਦੇ ਇਹੋ ਜਿਹੇ ਬੰਦੇ ਕੋਲ ਨੇਗੇ, ਉਹ ਊਂ ਡਰੀ ਜਾਂਦੇ ਆ ਵੀ ਸਾਡੇ ਕੋਲ ਪੈਸੇ ਭੇਜਤੇ, ਸਾਡੇ ਤੇ ਅਨਲਾਫੁਲ ਐਕਟੀਵਿਟੀ ਨਾ ਲੱਗ ਜੇ।
ਹੂੰ ਹੂੰ
ਪੁਲਿਸ ਉਹਨਾਂ ਨੂੰ ਵੀ ਡਰਾ ਲੈਂਦੀ ਹੈ, ਪਤਾ ਤਾਂ ਲੱਗ ਜਾਂਦਾ ਗਾ ਵੀ ਇਹਦੇ ਕੋਲ ਪੈਸੇ ਆਏ ਨੇ।
ਹੂੰ
ਤੇ ਉਹ ਵਿਚਾਰਾ ਉਹਨਾਂ ਕੋਲ ਥੋੜ੍ਹੇ ਮੋਟੇ ਦੇ ਕੇ ਆਉਂਦਾ ਹੈਗਾ, ਫੋਟੋਆਂ ਖਿਚਾ ਕੇ ਇਹ ਪੂਰੇ ਵਰਲਡ ਦੇ ਵਿੱਚ ਐ ਉਹਨੂੰ ਬਦਨਾਮ ਕਰਦੇ ਨੇ ਵੀ ਇਹਦੇ ਕੋਲ ਤਾਂ ਜੀ ਪੈਸਾ ਪਤਾ ਨਹੀਂ ਕਿੰਨਾ ਕੁ ਪਹੁੰਚ ਗਿਆ, ਜਦੋਂ ਕਿ ਪਹੁੰਚਿਆ ਕੁਛ ਵੀ ਨਹੀਂ ਹੁੰਦਾ।
ਹੂੰ
ਹੁਣ ਗੁਰਦੀਪ ਸਿੰਘ ਖੈੜੇ ਨੇ ਅਕਾਲੀਆਂ ਦੀ ਕਾਨਫਰੰਸ ਲੱਗੀ ਹੋਈ ਹੈ, ਉੱਥੇ ਸਾਰੇ ਪਰਦੇ ਫੋਲਤੇ, ਉਹ ਬਿਲਕੁਲ ਸੱਚਾ ਬੋਲਿਆ ਉਹ। ਮੈਂ ਉਹਦੇ ਹੱਕ 'ਚ ਸਭ ਤੋਂ ਪਹਿਲਾਂ ਮੇਰਾ ਫੋਨ ਗਿਆ ਉਹਨੂੰ, ਮੈਂ ਗੁਰਦੀਪ ਸਿੰਘ ਬਹੁਤ ਵਧੀਆ ਕੀਤਾ ਕਿ ਮੇਰੇ ਨਾਲ ਤਿਹਾੜ 'ਚ ਰਿਹਾ ਉਹ, ਉਸ ਤੋਂ ਬਾਅਦ ਕਰਨਾਟਕਾ ਚਲੇ ਗਿਆ ਸੀਗਾ। ਕਹਿੰਦਾ ਭਾਜੀ ਹੱਦ ਕਰ ਰਹੇ ਹੋ ਯਾਰ, ਮੈਂ ਯਾਰ ਸੱਚ ਬੋਲਿਆ ਹੈਗਾ, ਕਿਉਂਕਿ ਅਕਾਲੀਆਂ ਨੇ ਮੇਰਾ ਕਰਿਆ ਹੈਗਾ।
ਹੂੰ
ਅਕਾਲੀ ਉਹਦੇ ਕੋਲ ਕੱਚਾ ਘਰ ਸੀਗਾ, ਇਹ ਜਾਂਦੇ ਸੀ ਪੰਜ ਹਜ਼ਾਰ ਰੁਪਏ ਦੇ ਕੇ ਲਿਖਦੇ ਸੀ ਪੰਜਾਹ ਹਜ਼ਾਰ ਰੁਪਈਆ, ਦਸ ਜਣੇ ਚਲੇ ਜਾਂਦੇ ਸੀਗੇ ਵਿਚਾਰੇ ਕੋਲ ਘਰੇ ਉਹਨਾਂ ਨੂੰ ਪ- ਚਾਹ ਪਿਲਾਉਣ ਨੂੰ ਦੁੱਧ ਨਹੀਂ ਹੁੰਦਾ ਸੀਗਾ।
ਹੂੰ
ਇਹ ਵੀ ਤਾਂ ਦੇਖੋ ਗਰੀਬ ਬੰਦਾ ਉਹ, ਹੁਣ ਕਿੱਥੇ ਉਹਦਾ ਘਰ ਵੀ ਵਧੀਆ ਬਣਵਾਤਾ, ਉਹਨੂੰ ਗੱਡੀ ਵੀ ਮਿਲ ਗਈ, ਉਹਦੀ ਘਰ ਦੀ ਦਾ ਆਪਰੇਸ਼ਨ ਹੋਇਆ, ਉਹਦੇ ਵੀ ਸਟੰਟ ਪਿਆ ਹੈਗਾ, ਉਹ ਵੀ ਸ਼੍ਰੋਮਣੀ ਕਮੇਟੀ ਨੇ ਪੈਸੇ ਦੇਣਗੇ, ਫਿਰ ਉਹ ਗੁਣ ਗਾਊਗਾ ਹੀ ਉਹਨਾਂ ਦੇ।
ਹੂੰ ਹੂੰ
ਠੀਕ ਹੈ ਕਿ ਨਹੀਂ? ਜਿੱਥੋਂ ਪੈਸਾ ਮਿਲਿਆ ਮੈਨੂੰ ਵੀ ਜਿੱਥੋਂ ਆਊਗਾ ਮੈਂ ਤਾਂ ਉਹਨਾਂ ਨੂੰ ਕਹਾਂਗਾ ਵੀ ਭਾਈ ਧੰਨਵਾਦ ਹੈ ਇਹਨਾਂ ਦਾ ਜਿਨ੍ਹਾਂ ਨੇ ਮੇਰੀ ਸਾਰ ਲਈ ਹੈ।
ਹੂੰ
ਉਹ ਬਾਹਰੋਂ ਆਏ ਔਖੇ ਹੋ ਗਏ ਵੀ ਹਾਂ ਹਾਂ ਇਹ ਅਕਾਲੀਆਂ ਦੀ ਸਟੇਜ ਤੇ ਕਿਉਂ ਗਿਆ, ਦੱਸੋ।
ਹੂੰ ਚਲੋ ਅਗਲੀ ਰਣਨੀਤੀ ਦੱਸੋ ਫਿਰ, ਹੁਣ ਮੋਰਚੇ ਦੀ ਅਗਲੀ ਰਣਨੀਤੀ ਕੀ ਹੈ?
ਰਣਨੀਤੀ ਭੈਣ ਜੀ ਕੁਛ ਨਹੀਂ ਹੈਗੀ।
ਹੂੰ
ਉਸ ਅਕਾਲ ਪੁਰਖ ਦੇ ਸਹਾਰੇ ਬੈਠੇ ਆ। ਉਨੱਤੀ ਤਰੀਕ ਨੂੰ ਜਿਹੜੇ ਅਸੀਂ ਚੇਤਾਵਨੀ ਪੱਤਰ ਦਿੱਤੇ ਨੇ, ਪੂਰੇ ਪੰਜਾਬ 'ਚ ਗਏ ਨੇ, ਬਹੁਤ ਵਧੀਆ ਸੰਗ- ਸੰਗਤ ਨੇ ਸਾਡਾ ਸਾਥ ਦਿੱਤਾ, ਆਪ ਚੱਲ ਕੇ ਲੋਕ ਆਏ ਨੇਗੇ, ਠੀਕ ਹੈ।
ਹੂੰ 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 ਹੂੰ
ਉਸ ਤੋਂ ਬਾਅਦ ਸਾਡੇ ਮੋਰਚੇ ਦੀ ਜਿਹੜੀ ਕਮੇਟੀ ਹੈ, ਮੈਂ ਫੋਨ ਵੀ ਕਰਦਾ ਰਿਹਾ।
ਹੂੰ
ਅੱਜ ਉਨੱਤੀ ਤੋਂ ਕਿੰਨੀ ਤਰੀਕ ਹੋ ਗਈ? ਸੱਤ ਸੱਤ ਹੋ ਗਈ।
ਹੂੰ
ਮੈਂ ਕਿਹਾ ਆ ਕੇ ਘੱਟੋ ਘੱਟ ਇੱਕ ਪ੍ਰੈਸ ਦੇ ਵਿੱਚ ਸਾਂਝੇ ਬੰਦੇ ਇਕੱਠੇ ਹੋ ਕੇ ਧੰਨਵਾਦ ਤਾਂ ਕਰ ਦਿਓ ਲੋਕਾਂ ਦਾ ਵੀ ਤੁਸੀਂ ਸਾਡਾ ਬਹੁਤ ਵਧੀਆ ਸਾਥ ਦਿੱਤਾ, ਅੱਗੇ ਨੂੰ ਵੀ ਐਂ ਦਓਗੇ।
ਹੂੰ
ਕੋਈ ਨਹੀਂ ਆਇਆ ਮੁੜ ਕੇ। ਕੱਲ੍ਹ ਸਿਰ ਬਾਪੂ ਆਇਆ ਸੀਗਾ, ਉਹ ਵੀ ਇੱਥੇ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਸੀ ਛੇ ਜੂਨ ਕਰਕੇ, ਉਹਨਾਂ ਦੇ ਵੀ ਪਿੱਠ 'ਚ ਪ੍ਰੋਬਲਮ ਹੈ, ਉਹ ਵੀ ਨਾ ਚੱਲ ਫਿਰ ਨਹੀਂ ਸਕਦੇ।
ਹੂੰ ਹੂੰ
ਕਹਿੰਦਾ ਭਾਊ ਜੀ ਮੇਰੇ ਤਾਂ ਬੁਰਾ ਹਾਲ ਹੈ, ਮੈਂ ਤਾਂ ਬਹੁਤ ਔਖਾ ਚੱਲ ਰਿਹਾ ਹੈਗਾ।
ਹੂੰ ਹੂੰ ਹੂੰ
ਬਾਕੀ ਮੈਂਬਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ, ਜਿੰਨਾ ਮਰਜ਼ੀ ਫੋਨ ਕਰ ਲਓ, ਹਾਂ ਜੀ ਹਾਂ ਕਰਦੇ ਹਾਂ ਮੀਟਿੰਗ, ਕਰਦੇ ਹਾਂ ਕਰਦੇ ਹਾਂ। ਕਦੋਂ ਮੀਟਿੰਗ ਕਰੋਗੇ ਯਾਰ ਤੁਸੀਂ? ਸੱਤ ਤਰੀਕ ਦਾ ਲੰਘ ਗਈ, ਉਨੱਤੀ ਤਰੀਕ ਨੂੰ ਤੁਸੀਂ ਮੰਗ ਪੱਤਰ ਦੇ ਆ, ਇਹ ਤਾਂ ਉਨੱਤੀ ਤੀਹ ਨੂੰ ਇਹ ਤੁਸੀਂ ਪ੍ਰੈਸ ਕਾਨਫਰੰਸ ਕਰੀ ਹੁੰਦੀ।
ਹੂੰ
ਪ੍ਰੈਸ ਕਾਨਫਰੰਸ ਕਰਕੇ ਘੱਟੋ ਘੱਟ ਲੋਕਾਂ ਦਾ ਧੰਨਵਾਦ ਤਾਂ ਕਰੋ, ਤਾਂ ਹੀ ਅੱਗੇ ਨੂੰ ਆਉਣਗੇ।
ਹੂੰ
ਸੋ ਆਹ ਤਾਂ ਹਾਲਾਤ ਨੇ ਭਾਈ, ਕੋਈ ਨਹੀਂ ਇੱਥੇ ਉਹ ਕਰਦਾ ਹੈਗਾ।
ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ।
ਨਾ ਧੰਨਵਾਦ ਜੀ ਤੁਹਾਡਾ, ਵੈਰੀ ਖਾਲਸਾ ਵੈਰੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਕੌਮੀ ਇਨਸਾਫ ਮੋਰਚਾ ਮੋਹਾਲੀ ਤੋਂ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ ਟੀਵੀ।